ਨੀ ਕਿਰਨਾ, ਚਾਹ ਦੀ ਘੁੱਟ ਕਰਦੇ ਫੜੀਏ, ਤੜਕੇ ਦਾ ਸਾਰੇ ਕੰਮ ਕਰ ਲਏ ਮੈਂ, ਤੇ ਤੂੰ ਚਾਹ ਦੀ ਘੁੱਟ ਨਹੀਂ ਬਣੀ ਹਜੇ ਤੱਕ। ਕਿੱਥੇ ਪਿੱਪਲ ਲਾਈ ਹੈਗੀ? ਇੰਨੀ ਠੰਡਾ ਕਿ ਪੁੱਤੇ ਦੀ ਠੱਠ ਕਰੀ ਜਾਂਦੀ ਆ ਮੈਂ ਤਾਂ ਤੜਕੇ ਦੀ ਕੰਮ ਕਰੀ ਜਾਂਦੀ ਹੈਗੀ, ਲਾ ਕੇ ਸੁਰਖੀ ਬਿੰਦੀ ਤੜਕੀ ਮੌਜ ਨਾਲ ਬਹਿ ਜਾਂਦੀ ਹੈ। ਹੁਣ ਥੋੜੀ ਵੀ ਨਿਕਲੇ ਹੋਗੀ ਬਾਹਰ, ਬਦੀਨ ਹੋ ਗਈ ਮੈਂ ਤਾਂ ਕਹਿ ਕਹਿ ਕੇ ਸਾਰਾ ਦਿਨ ਇਹਨਾਂ ਨੂੰ।
ਕੀ ਹੋ ਰਿਹਾ, ਬੋਲੀ ਜਾਂਦੀ ਆ?
ਹੋਣਾ ਕੀ ਆ, ਕਿਰਨ ਨੂੰ ਆਖਿਆ ਸੀ ਮੈਂ ਕਿਹਾ ਚਾਹ ਦੀ ਘੁੱਟ ਕਰਦੇ, ਤੜਕੇ ਦੇ ਸਾਰੇ ਕੰਮ ਕਰਤੇ ਮੈਂ, ਚਾਹ ਦੀ ਘੁੱਟ ਵੀ ਨਹੀਂ ਕਰਕੇ ਦੇ ਸਕਦੀ ਮੈਨੂੰ ਦੱਸ।
ਉਹ ਜਿੱਥੇ ਤੂੰ ਗੋਹਾ ਕੂੜਾ ਸਿੱਟ ਲਿਆ, ਬੌਕਰ ਮਾਰ ਲਈ, ਉੱਥੇ ਚਾਹ ਦੀ ਘੁੱਟ ਕਰ ਲਾ ਹੁਣ। ਕਿਉਂ ਤਾਂਗਣੀ ਹੁੰਨੀ ਆ ਜਦੋਂ ਕਰਦੀ ਨਹੀਂ ਉਹ?
ਮੈਥੋਂ ਨਹੀਂ ਬਣਦੀ, ਮੈਥੋਂ ਨਹੀਂ ਬਣਦੀ।
ਮੈਂ ਵੀ ਖੇਤ ਜਾਣਾ ਨਾਲੇ, ਖੇਤ ਜਾਣਾ ਮੈਂ ਵੀ, ਨਾ ਚਾਹ ਬਣਾ।
ਸਾਰਾ ਦਿਨ ਕੰਮ ਵੀ ਮੈਂ ਕਰਾਂ ਤੇ ਚਾਹ ਵੀ ਮੈਂ ਕਰਕੇ ਪਿਆਵਾਂ। ਤੂੰ ਖੇਤੀ ਵਗ ਜਾ ਕੇ ਪੀ ਲਈ, ਮੈਂ ਤਾਂ ਚਾਹ ਉਸੇ ਤੋਂ ਬਣਵਾ ਕੇ ਪੀਉਂਗੀ।
ਮੈਂ ਜਾਣਾ ਫਿਰ।
ਸਿਰ ਚੜਾ ਰੱਖੀ ਆ ਵਾਲੀ, ਮੈਨੂੰ ਕਹਿ ਤਾਂ ਜਿਹੜਾ ਕਿਹੜਾ।
ਕੀ ਹੋ ਗਿਆ ਦੀਦੀ, ਉਹੀ ਰੌਲਾ ਪਾਇਆ ਤੁਸੀਂ?
ਚਾਹ ਦੀ ਘੁੱਟ ਬਣਾ ਦੇ ਭੈਣੇ, ਬਥੇਰਾ ਟਾਈਮ ਹੋ ਗਿਆ ਅੰਦਰ ਬੈਠੀ ਨੂੰ।
ਮੇਰੀ ਗੱਲ ਸੁਣ ਲੈ, ਮੈਂ ਤਾਂ ਕੱਪੜੇ ਲਾਹ ਕੇ ਲਿਆਂਦੇ ਆਗੇ, ਉਹਨਾਂ ਨੇ ਤੈਹਾਂ ਮਾਰਦੀਆਂ ਗੀ, ਤੁਸੀਂ ਆਪ ਉੱਠ ਕੇ ਚਾਹ ਬਣਾ ਲਓ, ਨਾਲੇ ਮੈਨੂੰ ਦੇ ਦਿਓ ਘੁੱਟ।
ਨਾ ਮੈਂ ਤੜਕੇ ਦੀ ਕੰਮ ਕਰਨ ਲੱਗ ਰਹੀ ਆ, ਤੈਨੂੰ ਆਏ ਤਾਂ ਆਉਣਾ ਚਾਹੀਦਾ ਵੀ ਠੰਡ ਕਿੰਨੀ ਹੈਗੀ, ਚਾਹ ਦੀ ਘੁੱਟ ਕਰਦਾ ਮੈਂ।
ਨੀ ਭੈਣੇ, ਤੂੰ ਨਾ ਪਤਾ ਨਹੀਂ ਸਵੇਰੇ ਹੀ ਸਵੇਰੇ ਕੀ ਭਰਿੰਡਾ ਖਾ ਲੈਨੀ ਆ ਹੈ, ਕਦੇ ਕੋਈ ਚੱਜ ਦੀ ਗੱਲ ਵੀ ਬੋਲ ਪਿਆ ਕਰ। ਅੱਜ ਨਵਾਂ ਸਾਲ ਹੈਗਾ, ਅੱਜ ਤਾਂ ਤੂੰ ਨਾ ਬੋਲ, ਨਹੀਂ ਤਾਂ ਸਾਰਾ ਦਿਨ ਮੇਰੇ ਨਾਲ ਲੜਦੀ ਹੋਈ ਰਹੇਂਗੀ।
ਉਹ ਨੀ ਮੈਂ ਮਰ ਜਾ ਬਾਗਰੂ ਬਾਗਰੂ, ਲੈ ਚਾਹ ਦੀ ਘੁੱਟ ਕਹਿ ਦੋ। ਅੱਜ ਕੱਲ ਤਾਂ ਜ਼ਮਾਨੇ ਦਾ ਭਲਾ ਨਹੀਂ ਹੈਗਾ, ਕੋਈ ਫਾਇਦਾ ਹੀ ਨਹੀਂ ਹੈਗਾ। ਚਾਹ ਦੀ ਘੁੱਟ ਕਹਿਤੀ ਆ ਕੇ ਮੇਰੇ ਨਾਲ ਲੜ ਦੂਗੀ ਲੈ।
ਜੇ ਨਾ ਚਾਹ ਪੀਣ ਨੂੰ ਦਿਲ ਕਰਦਾ, ਐਂ ਕਰ, ਉੱਠ ਕੇ ਨਾ ਦੋ ਗਲਾਸ ਪਾਣੀ ਦੇ ਪਾ ਲੈ, ਨਾਲੇ ਬਾਈ ਪੀ ਦੂਗਾ, ਨਾਲੇ ਮੈਂ ਪੀ ਲੂੰਗੀ।
ਆ ਮੈਂ ਤਾਂ ਫਿਰ ਆਪਦੇ ਜੋਗਰੀ ਬਣਾਉਂਗੀ, ਮੈਂ ਤਾਂ ਕਿਸੇ ਵਾਸਤੇ ਨਹੀਂ ਬਣਦੀ ਚਾਹ। ਹਾਂ
ਆਹ ਲੈ ਭੈਣੇ, ਹੱਥ ਬੰਨੇ, ਤੂੰ ਆਪਦੇ ਜੋਗੀ ਹੀ ਬਣਾ ਲਾ, ਉਹੀ ਬਹੁਤ ਆ ਮੈਨੂੰ ਤਾਂ, ਮੈਂ ਆਪਦੀ ਆਪ ਬਣਾ ਕੇ ਪੀ ਲੂੰਗੀ।
ਤੇ ਮੇਰੀ ਗੱਲ ਸੁਣ ਲੈ ਫਿਰ, ਮੈਥੋਂ ਅੱਗੇ ਅੱਗੇ ਤੋਂ ਬਾਅਦ ਮੈਨੂੰ ਨਾ ਕਹਿ ਕੋਈ ਕੰਮ ਨੂੰ। ਕੰਮ ਸਾਰੇ ਕਰਿਆ ਕਰ, ਫਿਰ ਨਾਲ ਕਰਵਾਇਆ ਕਰ, ਜੇ ਫਿਰ ਚਾਹ ਨਹੀਂ ਬਣਦੀ ਤਾਂ।
ਭੈਣੇ, ਗੱਲ ਸੁਣ ਲੈ ਮੇਰੀ, ਹੁਣ ਜਿੰਨੇ ਕੁ ਹੁੰਦੇ ਆ ਮੈਂ ਤਾਂ ਮੈਂ ਕਰੀ ਜਾਂਦੀ ਆ, ਹੋਰ ਦੱਸ ਕਿੰਨੇ ਕੁ ਕਰੀ ਜਾਵਾਂ?
ਨਹੀਂ ਰੋਟੀ ਮੈਂ ਪਕਾਤੀ, ਭਾਂਡੇ ਮੈਂ ਮਾਰਤੇ, ਬੋਕਰ ਮੈਂ ਮਾਰਤੀ, ਤੂੰ ਕਿਹੜੇ ਕੰਮ ਕਰਤੇ ਫਿਰ ਤੂੰ ਗਿਣਾ ਦੇ ਮੈਨੂੰ।
ਕੱਪੜੇ ਜਿਹੜੇ ਧੋ ਕੇ ਆਂਦੇ ਆਗੇ, ਆ ਕੱਪੜਿਆਂ ਦੀਆਂ ਤੈਹਾਂ ਮਾਰਦੀਆਂ ਗੀ ਹੈ, ਪੋਚੇ ਮੈਂ ਲਾਈ ਜੇ ਤੇ ਝਾੜੂ ਲਾਦਾ, ਮੈਂ ਪੋਚਾ ਲਾਦਾ ਪਿੱਛੇ ਦੀ ਪਿੱਛੇ, ਹੋਰ ਦੱਸ ਕੀ ਚਾਹੀਦਾ ਤੈਨੂੰ?
ਇਹ ਨਹੀਂ ਤੀਵੀਂ ਕਿਸੇ ਗੱਲ ਚ ਆਉਣ ਦਿੰਦੀ ਬੰਦੇ ਨੂੰ ਮੂਹਰੇ। ਚਾਹ ਦੀ ਘੁੱਟ ਆਪ ਹੀ ਕਰ ਲੈਣੀ ਆ ਮੈਂ ਤਾਂ।
ਜਾ ਕਰ ਲਾ।
ਹਾਂ, ਦਿੰਦੀ ਮੈਂ ਵੀ ਨਹੀਂ ਕਿਸੇ ਨੂੰ ਚਾਹ ਦੀ ਘੁੱਟ, ਆਪ ਹੀ ਕਰਕੇ ਪੀਊਂਗੀ। ਚਾਹ ਦੀ ਘੁੱਟ ਇਹਨੂੰ ਵੀ ਦੇ ਹੀ ਦਿੰਦੀ ਆ, ਫਿਰ ਸਾਰਾ ਦਿਨ ਬੋਲੀ ਜਾਊਗੀ। ਕਿੱਥੇ ਪਿੱਪਲ ਲਾਈ ਨਹੀਂ ਲੈ ਕੇ ਮੈਂ ਚਾਹ ਦੀ ਘੁੱਟ ਪੀ ਲੈ, ਮੈਂ ਤਾਂ ਨਹੀਂ ਡਰਿਆ ਤੂੰ ਹੁੰਦੀ, ਤੂੰ ਤਾਂ ਨਹੀਂ ਚਾਹ ਦੀ ਘੁੱਟ ਕਰਦੀ। ਦੋ ਕੱਪੜੇ ਤੇਹਾਂ ਲਾਉਣੀਆਂ ਸੀ, ਆਹ ਪਈਆਂ ਲੈ, ਆਹ ਲਾ ਦੇ ਤੇਹਾਂ। ਜੇ ਕੋਈ ਤੀਵੀਂ ਆ ਜੂਗੀ ਉਹਨੂੰ ਨਹੀਂ ਜਰਦੀ ਨਹੀਂ ਮੇਰੇ ਕੋਲੇ, ਤਾਂ ਫੜਫੜ ਕਰੀ ਜਾਊ, ਕਿਸੇ ਕੋਲ ਚੁਗਲੀਆਂ ਕਰਨ ਬਹਿ ਜੂ ਮੇਰੇ ਕੋਲੇ। ਹਰੇਕ ਤੀਵੀਂ ਕਹਿ ਦਿੰਦੀ ਆ ਆ ਕਿ ਤੁਹਾਡੇ ਵਾਲੀ ਨੂੰ ਕੀ ਹੋਇਆ ਰਹਿੰਦਾ, ਮੈਨੂੰ ਕੀ ਪਤਾ ਇਹਨੂੰ ਕੀ ਹੋਇਆ ਰਹਿੰਦਾ। ਇੰਨੇ ਸਾਲ ਹੋ ਗਏ ਵਿਆਹ ਨੂੰ, ਕੋਈ ਹੇਲੀ ਨਹੀਂ ਹੇਲਾ ਨਹੀਂ, ਛੜੀ ਛੜਾ ਕੇ ਫਿਰਦੀ ਆ ਦੇਵਾ, ਨਾ ਕੋਈ ਜਵਾਕ ਜੰਮੇ।
ਕੀ ਹੋ ਗਿਆ ਦੀਦੀ, ਕੱਲੀ ਹੋਈ ਬੋਲੀ ਜਾਂਦੀ ਆ?
ਚਾਹ ਪੀ ਲੈ, ਕੁਛ ਨਹੀਂ ਬੋਲਦੀ ਮੈਂ ਤਾਂ।
ਚਾਹ ਬਣਾਈ ਲਿਆਂਦੀ ਹੈ?
ਬਣਾਉਣੀ ਸੀ ਮੈਂ ਤਾਂ ਫਿਰ।
ਐਂ ਕਰਦੀ ਫਿਰ ਹੁਣ ਤੂੰ ਲੌਂਗ ਲੈਚੀਆਂ ਵੀ ਪਾ ਲੈਂਦੀ।
ਲੌਂਗ ਲੈਚੀਆਂ, ਮੈਂ ਤੈਨੂੰ ਦੱਸਦੀ ਗੱਲ, ਮੇਰਾ ਪਾਰਾ ਨਾ ਵਧਾਈ ਜਾਇਆ ਕਰ, ਮੇਰਾ ਲੜਨ ਨੂੰ ਜਮਾ ਨਹੀਂ ਮੂਡ ਹੁੰਦਾ। ਤੜਕੀ ਸਿੰਘ ਸਹੇੜ ਕੇ ਬਹਿ ਜਾਨੀ ਮੇਰੇ ਨਾਲ।
ਨਹੀਂ ਚੱਲ ਭੈਣੇ, ਹੋਰ ਗੱਲ ਛੱਡ, ਤੂੰ ਮੇਰੀ ਗੱਲ ਸੁਣ। ਮੈਂ ਤੈਨੂੰ ਐਂ ਕਹਿੰਨੀ ਆ, ਨਹੀਂ ਮੈਂ ਸੁਣ ਕੇ ਆਈ ਸੀ ਜਦੋਂ ਮੈਂ ਉਧਰ ਬਾੜੇ ਚੋਂ ਆਉਂਦੀ ਸੀ ਵੀ ਉਹਨਾਂ ਦੀਆਂ ਨਾ ਕੋਈ ਮੱਝਾਂ ਖੋਲ ਕੇ ਲੈ ਗਏ ਚੋਰ।
ਹਾਂ। ਉਹ ਮੈਂ ਮਰ ਚੱਕੀ ਦੀਆਂ।
ਉਹ ਪਤਾ ਨੰਬਰ ਨੰਬਰਦਾਰ ਨੇਗੇ ਉਹਨਾਂ ਦੀਆਂ, ਨਾਲੇ ਕਹਿੰਦੇ ਨਾਲੇ ਤਾਂ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਸੀਗੇ। ਕਹਿੰਦੇ ਉਹਨਾਂ 'ਚ ਵੀ ਨਹੀਂ ਪਤਾ ਲੱਗਿਆ ਹੈਗਾ।
ਅੱਛਾ।
ਉਹਨਾਂ 'ਚ ਕੀ ਪਤਾ ਲੱਗਣਾ, ਉਹਨਾਂ 'ਚ ਤਾਂ ਜਦੋਂ ਚਿਹਰੇ ਨਹੀਂ ਸਾਫ਼ ਆਉਂਦੇ, ਸੁਆਹ ਪਤਾ ਲੱਗੂਗਾ।
ਹਾਂ ਲੈ, ਨਹੀਂ ਮੈਂ ਤਾਂ ਆਪਣੇ ਵਾਲੀ ਵੀ ਆਖੀ ਜਾਂਦੀ ਸੀ, ਮੈਂ ਕਿਹਾ ਆਪਣੇ ਵੀ ਬਾਹਰ ਚ ਲਵਾ ਦੇ ਸੀਸੀਟੀਵੀ ਕੈਮਰਾ।
ਹੋਰ ਅੱਛਾ।
ਹੋਰ ਕੀ ਪਤਾ ਹੁੰਦਾ ਅੱਜ ਕੱਲ ਭੈਣੇ, ਆਪ ਤਾਂ ਅੰਦਰ ਵੜ ਕੇ ਪੈ ਜਾਂਦੇ ਆ, ਕੋਈ ਮਾਰ ਕੇ ਕੰਧ ਉੱਤੋਂ ਛਾਲ ਪਸ਼ੂ ਖੋਲ ਕੇ ਲੈ ਜੇ।
ਉਹੀ ਤਾਂ ਗੱਲ ਆ ਭੈਣੇ, ਹੁਣ ਮੈਂ ਤਾਂ ਐਂ ਵੀ ਕਹਿੰਦੀ ਸੀਗੀ ਵੀ ਆਹ ਜਿਹੜੇ ਆਪਣੇ ਸੋਨਾ ਸੋਨਾ ਪਿਆ, ਇਹਨਾਂ ਨੂੰ ਵੀ ਚੱਕ ਕੇ ਆਪਾਂ ਲੋਕਰ 'ਚ ਰੱਖ ਦਈਏ।
ਨਹੀਂ ਬੈਤਲੇ ਰੌਲਾ ਨਹੀਂ ਪਾਉਂਦੇ ਹੁੰਦੇ, ਤੂੰ ਤਾਂ ਜ਼ਰੂਰ ਪਵਾ ਦੇਂਗੀ ਚੋਰ ਘਰੇ। ਰੌਲਾ ਨਹੀਂ ਪਾਉਂਦੇ ਹੁੰਦੇ।
ਮੈਂ ਤਾਂ ਚੋਰਾਂ ਨੂੰ ਸੱਦ ਕੇ ਲੈ ਕੇ ਆਉਣੀ ਆ ਵੀ ਚੋਰੋ ਅੱਜ ਸਾਡੇ ਘਰੇ ਚੋਰੀ ਕਰਨ ਆ ਜਾਓ।
ਮੈਂ ਤਾਂ ਐਂ ਕਹਿ ਰੱਖਿਆ, ਆਂਢ ਗੁਆਂਢ ਚ ਵੀ ਐਂ ਕਹਿ ਰੱਖਿਆ, ਸਾਡੇ ਕੋਲ ਤਾਂ ਕੋਈ ਟੂੰ ਟਾਕੀ ਹੀ ਨਹੀਂ ਭੈਣੇ, ਇਹੀ ਨੇ ਜਿਹੜੇ ਕੰਨਾਂ ਚ ਲੁਕਾਈ ਫਿਰਦੀਆਂ।
ਫਿਰ ਜਿਹੜੇ ਪਾਏ ਹੋਏ ਨੇ ਤਾਂ ਅਗਲੇ ਨੂੰ ਦੀਂਦੇ ਹੀ ਨੇ।
ਨਹੀਂ ਐਂ ਕਿਵੇਂ ਲੈ ਜੀ ਪੱਟ ਕੇ ਮੇਰੇ ਪਿਓ ਦਾ ਸਾਲਾ ਕੋਈ?
ਲੈ ਉੱਥੇ ਇੱਕ ਬੁੜੀ ਖੜੀ ਸੀ, ਉਹਦੇ ਪਹਿਲਾਂ ਤਾਂ ਕਹਿੰਦੇ ਆ ਕੇ ਮੱਥਾ ਟੇਕਤਾ ਉਹਨੂੰ ਮੁੰਡਿਆਂ ਨੇ, ਫਿਰ ਉਹਦੇ ਕੰਨਾਂ 'ਚੋਂ ਵਾਲੀਆਂ ਖਿੱਚ ਕੇ ਲੈ ਗਏ।
ਹਾਂ।
ਉਹਨੇ ਮਗਰੋਂ ਕੀ ਕਰ ਲਿਆ, ਵਿਚਾਰੀ ਹੁਣ ਤੱਕ ਮੰਜੇ ਤੋਂ ਨਹੀਂ ਉੱਠੀ।
ਬੂਆ ਮਰ ਜਾ।
ਹਾਂ।
ਫਿਰ ਐਂ ਕਰਦੀਆਂ, ਲਾ ਕੇ ਮੈਂ ਵੀ ਰੱਖ ਦਿੰਦੀ ਆ ਘਰੇ।
ਫਿਰ ਤੂੰ ਤਾਂ ਮੇਰੀ ਗੱਲ ਸੁਣਦੀ ਹੋਈ ਨਹੀਂ, ਜੇ ਮੈਂ ਤੈਨੂੰ ਇੱਕ ਗੱਲ ਕਹਿੰਦੀ ਤੂੰ ਦਸ ਸੁਣਾਉਣੀ ਆ।
ਨਹੀਂ ਆਏ ਨਹੀਂ ਮੈਂ ਤੈਨੂੰ ਕਹਿੰਦੀ, ਆਏ ਨਹੀਂ ਮੈਂ ਤੈਨੂੰ ਕਹਿੰਦੀ, ਮੈਂ ਤਾਂ ਐਂ ਕਹਿੰਦੀ ਵੀ ਰਾਤ ਨੂੰ ਪੈਸਾ ਨਹੀਂ ਕਿਵੇਂ ਪੱਟ ਕੇ ਲੈ ਜੂ ਘਰੇ, ਅੰਦਰ ਤਾਂ ਪਏ ਹੁੰਦੇ ਆ, ਕੋਲੇ ਬੰਦੇ ਪਏ ਹੁੰਦੇ ਨੇ।
ਭੈਣੇ ਜਦੋਂ ਕਹਿੰਦੇ ਹੁੰਦੇ ਆ ਪੁੱਠੀ ਪੈਂਦੀ ਆ ਨਾ, ਉਦੋਂ ਕੁਛ ਨਹੀਂ ਪਤਾ ਲੱਗਦਾ ਵੀ ਕੀ ਹੋ ਜਾਣਾ ਕੀ ਨਾ।
ਚੱਲ ਆਹੋ, ਤੂੰ ਤਾਂ ਮ- ਅਹ ਛੇ- ਛੇੜ ਕੇ ਪੈ ਗਈ ਆ, ਗਿੱਲਾ ਪੀਣਾ ਛੇੜ ਲਿਆ ਆ ਕੱਪੜੇ ਤੇ ਮਾਰ ਕੇ ਕੋਈ ਕੰਮ ਨੂੰ ਹੱਥ ਪਾ ਲੈ ਭੈਣੇ, ਸਾਰਾ ਸਿਆਲ ਮੇਰੇ ਉੱਤੇ ਨਹੀਂ ਲੰਘੂਗਾ, ਹੁਣ ਮੈਂ ਹੀ ਕਰਮ ਕਰੂੰਗੀ ਸਾਰੇ।
ਹਾਂ,
ਹਾਂ।
ਚੱਲ ਕੋਈ ਨਾ, ਮੈਂ ਐਂ ਕਹਿੰਦੀ ਸੀ ਉਧਰ ਪਸ਼ੂਆਂ ਵੱਲ ਤੁਸੀਂ ਜਾਏ ਆਇਓ, ਮੈਂ ਘਰ ਦਾ ਕੰਮ ਕਰ ਲੂੰਗੀ ਉਧਰ, ਫਿਰ ਬਾਊ ਨੇ ਆ ਜਾਣਾ।
ਹਾਂ, ਪਸ਼ੂਆਂ ਵੱਲ ਤਾਂ ਮੈਂ ਹੀ ਜਾਇਆ ਕਰੂੰਗੀ, ਤੂੰ ਕਾਹਨੂੰ ਪਸ਼ੂਆਂ ਵੱਲ ਜਾਣਾ? ਮੈਂ ਪਸ਼ੂਆਂ ਜੋਗਰੀ ਰਹਿ ਗਈ, ਸਾਰੀ ਉਮਰ ਪਸ਼ੂਆਂ 'ਚ ਨਿਕਲੂ ਮੇਰੇ ਤਾਂ।
ਚੱਲ ਕੋਈ ਨਾ, ਮੈਂ ਨਾਲ ਕਰਾ ਦੂੰਗੀ, ਹੋਰ ਕੀ ਆਗਾ, ਤੁਸੀਂ ਤਾਂ ਉਹੀ ਬੋਲਣ ਲੱਗ ਜਾਂਦੇ ਹੋਗੇ ਮੈਨੂੰ। ਹੁਣ ਉਹ ਕੁੜੀ ਆਪਣੀ ਕੀ ਆ ਉਹਦਾ ਨਾਮ?
ਸਿੰਮੂ ਸਿੰਮੂ ਨੂੰ ਆਇਆ, ਮੈਂ ਉਹਨੂੰ ਆਖਿਆ ਸੀ, ਮੈਂ ਕਿਹਾ ਨਹੀਂ ਚਾਹ ਦੀ ਘੁੱਟ ਤੂੰ ਕਰ ਦੇ, ਉਹ ਨਹੀਂ ਆਖੇ ਲੱਗਦੀ, ਉਹ ਕਹਿੰਦੀ ਚਾਚੀ ਕਰਕੇ ਦੋ। ਮੈਂ ਤਾਂ
ਇਹਨਾਂ ਨੂੰ ਵੀ ਦੇਖ ਲਾ, ਜੈ ਖਾਣਾ ਮੰਤਰੀ ਉਹ ਅੱਡ ਦੁਖੀ ਕਰਦਾਗਾ, ਉਹਨੇ ਛੁੱਟੀਆਂ ਵਧਾਤੀਆਂ ਸਰਕਾਰ ਨੇ, ਕੀ ਕਰੀਏ।
ਹੋਰ ਇਹ ਉਦੋਂ ਦਵਾ ਜਵਾਕ ਤੇ ਪਾਈ ਜਾਂਦਾ ਰਿਹਾ ਸਾਰਾ ਦਿਨ ਘਰੇ।
ਹਾਂ, ਸੋਚਿਆ ਸੀ ਵੀ ਚੱਲ ਛੁੱਟੀਆਂ ਖਤਮ ਹੋ ਗਈਆਂ, ਆਪਦਾ ਸਕੂਲ ਜਾਣਗੇ, ਟੈਨਸ਼ਨਾਂ ਘੱਟ ਹੋਣਗੀਆਂ।
ਹੋ, ਮੈਂ ਤਾਂ ਆਏ ਸੀ, ਮੈਂ ਕਿਹਾ ਅੱਜ ਨਵਾਂ ਸਾਲ ਹੈ, ਤੜ- ਤੜਕੇ ਨਿਕਲ ਜਾਣਗੇ ਜਵਾਕ ਜੇ ਘਰੋਂ।
ਹੋਰ ਹੁਣ ਉਹਨੇ ਛੁੱਟੀਆਂ ਵਧਾਤੀਆਂ, ਹੁਣ ਇਹ ਹੋਰ ਖੂਨ ਪੀਣਗੇ ਆਪਣਾ।
ਨਹੀਂ, ਨਵੇਂ ਸਾਲ ਵਾਲੇ ਦਿਨ ਜਵਾਕ ਘਰੇ ਰਹਿਣਗੇ, ਬਰਸਾਤ ਸਿਆਲੇ ਘਰੇ ਰਹਿਣਗੇ। ਲੈ ਵੀ ਨਵੇਂ ਸਾਲ ਵਾਲੇ ਦਿਨ ਤਾਂ ਸਕੂਲ ਜਾਣਾ ਚਾਹੀਦਾ ਜਵਾਕਾਂ ਨੂੰ।
ਉਹੀ ਤਾਂ ਗੱਲ ਆ ਭੈਣੇ, ਕੀ ਕਰੀਏ ਹਨਾ।
ਹੋਰ
ਚਲ ਸਰਕਾਰ ਦੀਆਂ ਵੀ ਸਰਕਾਰ ਹੀ ਜਾਣੇ। ਤੂੰ ਹੁਣ ਮੇਰੀ ਐਂ ਗੱਲ ਸੁਣ, ਆਹ ਕੀ ਕਹਿੰਦੀ ਸੀ ਵੀ ਜਵਾਕ ਜਵਾਕ ਤੂੰ ਕਰੀ ਜਾਂਦੀ ਸੀਗੀ। ਭੈਣੇ ਹੁਣ ਦੱਸ ਤੂੰ, ਤੇਰੇ ਤੇ ਚੱਲ ਕੁੜੀ ਹੈਗੀ ਆ, ਹੁਣ ਮੈਂ ਕਿਹਦਾ ਜਵਾਕ ਫੜ ਲਿਆ? ਉਹ ਤਾਂ ਜਦੋਂ ਰੱਬ ਨੇ ਦੇਣਾ ਉਦੋਂ ਹੀ ਦੇਣਾਗਾ।
ਨੀ ਭੈਣੇ, ਤਿੰਨ ਸਾਲ ਹੋ ਗਏ, ਰੱਬ ਨੇ ਵੀ ਦੇਣਾ ਹੁੰਦਾ ਹੈ, ਉਸ ਆਪ ਵੀ ਹਿੰਮਤ ਕਰਨੀ ਪੈਂਦੀ ਹੈ।
ਨੀ ਭੈਣੇ, ਆਪ ਅਸੀਂ ਕੀ ਕਰੀਏ? ਮੇਰੀ ਗੱਲ ਸੁਣ ਲੈ, ਜੋ ਕਿਸਮਤ 'ਚ ਲਿਖਿਆ ਹੋਣਾ ਤਾਂ ਉਹੀ, ਜੋ ਮਰਜ਼ੀ ਬੰਦਾ ਭੱਜ ਲਵੇ। ਹੁਣ ਤੂੰ ਤਾਂ ਮੈਨੂੰ ਐਂ ਕਹਿਣ ਲੱਗ ਜਾਂਦੀ ਹੁੰਨੀ ਆਂਗੀ।
ਮੇਰੀ ਗੱਲ ਸੁਣ, ਜੇ ਕੋਈ ਖਰਾਬੀ ਹੈ, ਕੋਈ ਨੁਕਸ ਹੈ, ਕੋਈ ਦਵਾਈ ਬੂਟੀ ਲੈ ਲੈਨੇ ਆ, ਦੱਸਦੀ ਤੂੰ ਨਹੀਂ।
ਭੈਣੇ, ਮੈਂ ਨਹੀਂ ਡਾਕਟਰਾਂ ਦੇ ਵਿੱਚ ਪੈਣਾ ਹੈਗਾ, ਤੈਨੂੰ ਪਤਾ ਹੀ ਹੈਗਾ। ਫਿਰ ਪਤਾ ਹੀ ਆ, ਡਾਕਟਰਾਂ ਦੀ ਦਵਾਈਆਂ ਖਾ ਖਾ ਕੇ ਤਾਂ ਸਰੀਰ ਫੁੱਲ ਜਾਂਦੇ ਨੇਗੇ। ਹੁਣ ਤੂੰ ਤਾਂ ਜੇ ਕੋਈ ਆਂਢਣ ਗਵਾਂਢਣ ਆ ਜਾਂਦੀ ਆ, ਉਹਦੇ ਕੋਲੇ ਛੇੜ ਕੇ ਬਹਿ ਜਾਂਦੀ ਆ, ਵੀ ਘਰ ਦੀਆਂ ਗੱਲਾਂ ਥੋੜੀ ਗਾਹਾਂ ਦੱਸੀ ਦੀਆਂ ਹੁੰਦੀਆਂ ਨੇ।
ਨੀ ਭੈਣੇ, ਮੈਂ ਨਹੀਂ ਛੇੜਦੀ, ਅਗਲੀਆਂ ਛੇੜਦੀ ਨਹੀਂ। ਅਗਲੇ ਕਹਿੰਦੇ ਤਿੰਨ ਸਾਲ ਹੋ ਗਏ ਕੁੜੇ, ਇਹਦੇ ਕੋਲੇ ਕੋਈ ਜਵਾਕ ਹੀ ਨਹੀਂ ਹੋਇਆ ਹਜੇ ਤੱਕ। ਕੀ ਆਖਾਂ ਮੈਂ? ਬਸ਼ੇਰੀ ਦੱਸਦੀ ਨਾ ਬਸ਼ੇਰੀ ਤੈਨੂੰ।
ਭੈਣੇ, ਤੇਰੇ ਕੋਲ ਹੀ ਆ ਕੇ ਛੇੜਦੀਆਂ ਨੇ, ਮੇਰੇ ਕੋਲ ਕੋਈ ਕਹਿ ਕੇ ਦਿਖਾਵੇ ਜੇ ਉਹਨਾਂ ਦੀ ਗੁੱਤਨੀ ਨਾ ਪੱਟ ਦੇਵਾਂ ਮੈਂ।
ਹਾਂ, ਚਲ ਕੋਈ ਨਾ, ਹੁਣ ਕਹਦੇ ਕਰੂੰਗੀ ਇਸ ਨੂੰ ਆਖਦਿਆ ਕਰੋ ਭੈਣੇ, ਮੈਨੂੰ ਨਾ ਆਖਿਆ ਕਰੋ।
ਆਹੋ ਹਾਂ,
ਆਹੋ ਹਾਂ, ਕਰਦੇ ਗੁੱਥ ਮੁੱਥ ਡੇ ਗਿਆ ਅਲਮਾਰੀ ਚ, ਕੰਮ ਤਾਂ ਕਰ ਲੈ ਤੈਂ।
ਮੇਰੇ ਤਾਂ ਦੋ ਮਿੰਟ ਚਾਹ ਪੀਣੀ ਮੁਸ਼ਕਲ ਕਰਤੀ ਆ ਤੈਂ।
ਹਾਏ ਹਾਏ, ਸਿਰ ਦੁਖਣ ਲੱਗਦਾ ਨਹੀਂ। ਚਾਹ ਦੀ ਘੁੱਟ ਪੀਤੀ ਸੀ ਵੀ ਚਾਹ ਸਿਰ ਦੁਖਣੋਂ ਹਟ ਜੂਗਾ, ਇਹਨੇ ਬੇਤਲ ਨੇ ਉਦੋਂ ਪਾਰਾ ਵਧਾ ਤਾਂ ਹੋਰ।
ਲੈ ਨਹੀਂ, ਹਜੇ ਤਾਂ ਤੇਰੀ ਮਾਂ ਨੇ ਚਾਹ ਪੀ ਕੇ ਭਾਂਡੇ ਉਵੇਂ ਰੱਖਤੇ, ਉਹ ਸਾਫ਼ ਕਰਕੇ ਹਟੀ ਆ। ਮੈਗੀ ਬਣਾ ਦੇ ਇਹਨੂੰ। ਤੇਰੀ ਮਾਂ ਵਿਹਲੀ ਬੈਠੀ ਆ, ਉਹਨੂੰ ਕਹਿ ਦੇ ਮੈਗੀ ਬਣਾ ਦੇਵੇ, ਮੇਰੇ ਤੋਂ ਨਹੀਂ ਮੈਗੀਆਂ ਬਣਦੀਆਂ ਹੈਗੀਆਂ। ਜੇ ਭੱਜਾ ਇਹਨਾਂ ਨੇ ਅੱਡ ਮਾਰ ਲਿਆ ਦੱਸ ਲੈ। ਉਹ ਉਹ ਆ ਕਹਿ ਦਿੰਦੀ ਹੁੰਦੀ ਆ ਮੇਰੀ ਕੁੜੀ ਆਈ ਆ, ਮੇਰੀ ਕੁੜੀ ਆਈ ਆ। ਮਾੜਾ ਜਿਹਾ ਦੇਖਦੀ ਆ ਵੀ ਹਾਂ ਚਾਚੀ ਅੰਦਰ ਚਲੀ ਗਈ ਰਸੋਈ 'ਚ, ਜਦੀ ਕਹਿ ਦੂ ਚਾਚੀ ਮੈਗੀ ਬਣਾਈਏ ਅੱਜ, ਅੱਜ ਚੌਲ ਖਾਣ ਨੂੰ ਜੀ ਕਰਦਾ। ਵੀ ਜੇ ਇੰਨਾ ਤੁਹਾਡਾ ਮੂੰਹ ਕਰਦਾ ਖਾਣ ਨੂੰ ਤਾਂ ਤੇਰੀ ਮਾਂ ਨੂੰ ਕਹਿ ਹੈ, ਜਿਹੜੀਆਂ ਇੱਕ ਦੀਆਂ ਤਾਂ ਮੈਨੂੰ ਉਹ ਚਾਰ ਸੁਣਾਉਂਦੀ ਆ ਵੀ ਮੈਂ ਆਹ ਚੀਜ਼ ਕਰ ਲੈਂਦੀ ਆ, ਆਹ ਕੰਮ ਕਰਦੀ ਆ। ਹੁਣ ਤੈਨੂੰ ਆਪੇ ਬਣਾ ਕੇ ਦੇਵੇ ਨਾ ਬਣਾ ਕੇ ਦੇਵੇ, ਜੰਮੀ ਤਾਂ ਉਹਦੀ ਹੋਈ ਆ, ਮੈਨੂੰ ਕੀ ਲੋੜ ਆ ਬਣਾ ਕੇ ਦੇਣ ਦੀ? ਹਾਂ, ਮੇਰੇ ਤੋਂ ਤਾਂ ਆਪ ਨਹੀਂ ਹੁੰਦਾ।
ਲੈ ਵੀ ਇਹਨੇ ਤਾਂ ਬੈਤਲ ਨੇ ਗੇੜਾ ਹੀ ਨਹੀਂ ਮਾਰਿਆ। ਕੋਈ ਨਾ, ਮੈਂ ਜਾਨੀ ਆ ਘਰੇ, ਮੈਂ ਲਾ ਕੇ ਆਉਣੀ ਆ ਸੀ, ਫੇਰ ਹੀ ਪਤਾ ਲੱਗੂ ਕਿਸੇ ਦੇ ਘਰੇ ਜਾ ਕੇ ਕਿਵੇਂ ਉਹ ਕਰਦੇ।
ਨਹੀਂ, ਇਹ ਬਾਬਾ ਕੀ ਬੋਲੀ ਜਾਂਦਾ ਪ੍ਰੀਤ, ਤੈਨੂੰ ਸੁਣਿਆ?
ਮੈਨੂੰ ਤਾਂ ਆਪ ਨੀ ਸੁਣਿਆ, ਕਿਸੇ ਦੇ ਅਖੰਡ ਪਾਠ ਨਾ ਹੋਵੇ ਪਿੰਡ 'ਚ ਬੈਤਲੇ।
ਨਹੀਂ, ਖੜ ਜਾ, ਕੌਣ ਆਏ ਹੋਏ ਨੇ ਗੁਰੂ ਘਰ ਦੇ ਗੇਟ ਮੂਹਰੇ? ਪਤਾ ਨਹੀਂ ਕੌਣ ਆਏ ਹੋਏ ਨੇ ਨਾ। ਹਾਂ, ਤੂੰ ਸੁਣਾ ਕਿਵੇਂ ਆ?
ਡੀਪੂ ਵਾਲੇ ਨਾ ਇਹ ਹੁਣ ਅੱਜ ਦਿਨ ਕੀ ਹੈ, ਤੂੰ ਮੈਨੂੰ ਐਂ ਦੱਸ।
ਦਿਨ ਬੁੱਧਵਾਰ ਅੱਜ।
ਫਿਰ ਡੀਪੂ ਵਾਲੇ ਆਉਂਦੇ ਤਾਂ ਹੁੰਦੇ ਹੈਗੇ, ਇੱਕ ਬੁੱਧਵਾਰ ਛੱਡ ਕੇ ਦੂਜੇ ਬੁੱਧਵਾਰ ਆਉਂਦੇ ਹੁੰਦੇ, ਕੀ ਪਤਾ ਜੋ ਆਏ ਹੁਣ।
ਹਾਂ
ਇੱਕ ਇਹਦੀ ਤੇ ਭੈਣੇ ਔਲੇ ਔਲੇ ਕਰੀ ਜਾਂਦਾ ਰਹਿੰਦਾ, ਸਮਝ ਵੀ ਨਹੀਂ ਆਉਂਦੀ ਗੀ ਚੱਜ ਨਾਲ।
ਹਾਂ, ਉਹੀ ਨਾ ਆਏ ਹੋਣ। ਨਹੀਂ ਆਉਂਦੀ ਭੈਣੇ, ਨਹੀਂ ਆਉਂਦੀ। ਹੋਰ ਆ ਲੋਕਾਂ ਨੂੰ
ਤੇ ਨਾ ਤੂੰ ਕਿਵੇਂ ਅੱਜ ਮਹ- ਮਹਾਰਾਣੀ ਬਣੀ ਬੈਠੀ ਆਂ, ਕੰਮ ਕਰਨ ਨਿਬੇੜ ਵੀ ਲਿਆ ਸਾਰਾ?
ਨਹੀਂ ਕੰਮ ਕਰਦਾ ਭੈਣੇ ਨੇ ਮੇੜ ਲਿਆ। ਮੇਰੀ ਕਾਹਦੀ ਮਹਾਰਾਣੀ ਆ? ਅੱਜ ਨਹਾ ਧੋ ਕੇ ਬੈਠੀ, ਅੱਜ ਤੂੰ ਟੋਕਤਾ।
ਲੈ ਟੋਕਣ ਨੂੰ ਕਿਹੜੀ ਮੈਂ ਤੈਨੂੰ ਨਜ਼ਰ ਲਾਤੀ
ਹੋਰ ਅੱਜ ਵੀ ਨਾ ਨਹਾ ਧੋ ਟਾਈਮ ਨਾਲ, ਮੈਂ ਕਿਹਾ ਚੱਲ ਨਵਾਂ ਸਾਲ ਆ ਤਾਂ ਕਰਕੇ, ਨਹੀਂ ਤਾਂ ਮੈਨੂੰ ਕਿੱਥੇ ਟਾਈਮ ਲੱਗਦਾ ਸਾਰਾ ਦਿਨ ਕੰਮਾਂ 'ਚ।
ਹੈਂ?
ਤੁਹਾਡੇ ਵਾਲੀ ਅੱਜ ਉਹ ਦੂਜੀ ਨੇ ਦੀ ਕਿੱਧਰ ਗਈ ਉਹ?
ਭੈਣੇ ਕੋਈ ਨਹੀਂ ਖੜਦੀ ਮੇਰੇ ਕੋਲ ਤਾਂ, ਤੇ ਅੰਦਰ ਵੜੀ ਰਹਿੰਦੀ ਆ। ਨਾ ਤਾਂ ਮੇਰੇ ਕੋਲ ਕੋਈ ਦੁੱਖ ਦੀ ਨਾ ਸੁੱਖ ਦੀ, ਕੱਲੀ ਮੈਂ ਤਾਂ ਬਿੱਡਰਾ ਵਾਂਗੂ ਝਾਕੀ ਜਾਂਦੀ ਰਹਿੰਦੀ ਹਾਂ। ਕੋਈ ਸੁੱਖ ਸਾਰ ਨਹੀਂ ਹੈਗਾ ਪ੍ਰੀਤ ਮੈਨੂੰ ਤਾਂ ਇਹਦਾ ਭੋਰਾ ਵੀ ਨਾ ਦਾ ਕੋਈ ਕੰਮ ਦਾ ਨਾ ਕੋਈ ਗੱਲਬਾਤ ਦਾ।
ਉਦੋਂ ਤਾਂ ਤੂੰ ਵੀ ਹੁੱਬ ਕੇ ਕਹਿੰਦੀ ਸੀਗੀ ਉਹ ਤਾਂ ਮੇਰੇ ਚਾਚੇ ਦੀ ਕੁੜੀ ਆ, ਬਲਾਈ ਸਹਿਣੀ ਆ, ਬਲਾਈ ਸਮਝਦਾਰ ਆ, ਸਾਰਾ ਘਰ ਬਾਰ ਸੰਭੂਗੀ। ਹੁਣ ਲੱਗ ਗਿਆ ਤੈਨੂੰ ਪਤਾ, ਹੁਣ ਖੁੱਲ ਗਈਆਂ ਤੇਰੀਆਂ ਅੱਖਾਂ।
ਨਹੀਂ ਭੈਣੇ, ਮੈਂ ਤਾਂ ਐਂ ਸੋਚਦੀ ਸੀ ਵੀ ਉਹ ਸਾਂਭੂਗੀ, ਉਹ ਸੋਚ ਕੇ ਆਏ ਹੈਗੀ ਵੀ ਵੱਡੀ ਹੈਗੀ ਆਪੀ ਸਾਂਭ ਲੂਗੀ, ਵੀ ਮੈਂ ਤਾਂ ਐਸ਼ ਕਰਨੀ ਆ।
ਸਹੀ ਗੱਲ ਆ ਤੇਰੀ ਇਹ ਵੀ ਜਮਾਂ।
ਹੈਂ, ਉਹਦੀ ਆਪਦੀ ਸੋਚ ਹੈ ਭੈਣੇ, ਮੇਰੀ ਆਪਦੀ ਸੋਚ ਸੀ।
ਨਾ ਪਰ ਊਂ ਇਹਨੂੰ ਹੁਣ ਤੇ ਵਿਆਹੀ ਵੇਰੀ ਗਈ ਜਿਹੜੀ ਇਹ, ਹੁਣ ਤੈਨੂੰ ਘਰ ਸੰਭਾਲਣ ਦੀ ਅਕਲ ਆ ਜਾਣੀ ਚਾਹੀਦੀ ਹੈ। ਦੇਖ ਲੈ, ਨਾ ਤਾਂ ਇਹ ਕਿਸੇ ਦੇ ਦੁੱਖ ਸੁੱਖ ਤੇ ਜਾਂਦੀ ਹੈ ਹਨਾ, ਨਾ ਕਦੇ ਆਏ ਆ ਵੀ ਗੁਰੂ ਘਰ ਮੱਥਾ ਟੇਕਣ ਗਈ ਹੋਊ ਜਾਂ ਸੰਤ ਵਾਲੇ ਬਾਬੇ ਦੇ ਡੇਰੇ 'ਚ ਹੀ ਮੈਂ ਇਹਨੂੰ ਦੇਖਿਆ ਹੋਵੇ ਕਦੇ ਮੱਥਾ ਟੇਕਣ ਸੁੱਖ ਨਾ ਗਈ ਹੋਵੇ। ਨਹੀਂ ਆਪਣਾ ਤਾਂ ਦੇਖ ਲੈ, ਜਦੋਂ ਕੋਈ ਨਵੀਂ ਵਿਆਹੀ ਆਉਂਦੀ ਹੈ ਸਾਰਾ ਪਿੰਡ ਜਾਂਦਾ ਹੈਗਾ ਮੱਥਾ ਟੇਕਣ।
ਨੀ ਭੈਣੇ, ਇਹ ਤਾਂ ਜਮੀ ਨਹੀਂ ਕਿਤੇ ਜਾਂਦੀ। ਤੂੰ ਤਾਂ ਜੇ ਤਾਂ ਕਿਸੇ ਦੇ ਮਰਗ ਤਾਂ ਉੱਥੇ ਨਹੀਂ ਜਾਂਦੀ, ਜੇ ਕਿਸੇ ਦੇ ਖਾਣਾ ਹੋਊਗਾ ਫਿਰ ਮੇਰੇ ਨਾਲ ਪਹਿਲਾਂ ਤਿਆਰ ਹੋ ਜਾਊਗੀ, ਤੂੰ ਵੀ ਜਾਣਾ ਉੱਥੇ।
ਤੇ ਫਿਰ ਤੂੰ ਇਹਦੇ ਡੰਡਾ ਕਿਉਂ ਨਹੀਂ ਦਿੰਦੀ ਹੈਗੀ ਗੀ?
ਹਾਂ
ਇਹਨੂੰ ਜਮਾਂ ਤੱਕਲੇ ਵਾਂਗੂ ਸਿੱਧੀ ਕਰਕੇ ਰੱਖ, ਸਿਰ ਤੇ ਤਾਂ ਤੂੰ ਆਪ ਚੜਾ ਰੱਖੀ ਹੈਗੀ।
ਨੀ ਭੈਣੇ, ਮੈਂ ਡੰਡਾ ਕੀ ਦੇਵਾਂ, ਅਗਲੇ ਦਾ ਬੰਦਾ ਮੇਰੇ ਬਰੋ- ਅਗਲੇ ਦੇ ਬਰੋਬਰ ਖੜ ਜਾਂਦਾ ਹੋ ਕੇ, ਕਹਿੰਦਾ ਤੂੰ ਇਹਨੂੰ ਕਿਵੇਂ ਕੁਛ ਕਹਿ ਦੇਂਗੀ।
ਫਿਰ ਮੇਰੀ ਗੱਲ ਸੁਣ, ਬਰੋਬਰ ਤਾਂ ਖੜ ਜਾਂਦਾ ਅਕਸਰ ਨੂੰ ਥੋੜੇ, ਤੇਰਾ ਵੀ ਤਾਂ ਘਰ ਆ, ਬੰਦਾ ਤਾਂ ਤੇਰਾ ਵੀ ਹੈਗਾ ਕਿ ਘਰ 'ਚ ਤਾਂ ਸਾਰਾ ਪਰਿਵਾਰ ਹੀ ਰਹਿੰਦਾ, ਐ ਥੋੜੀ ਆ ਵੀ ਇਹਨੂੰ ਸਿਰ ਤੇ ਬਿਠਾ ਕੇ ਰੱਖੀਏ।
ਹੈਂ ਨੀ ਪ੍ਰੀਤੋ, ਬੰਦਾ ਤਾਂ ਮੇਰਾ ਵੀ ਹੈ, ਹੁਣ ਕਿਹੜਾ ਅਸੀਂ ਇੱਕ ਬੰਦੇ ਦੇ ਦੋਨੇ ਜਣੀਆਂ ਰਹਿਣੀਆਂ, ਉਦੋਂ ਤਾਂ ਅੱਡਾ ਅਗਲੀ ਦਾ, ਅਗਲੀ ਕਹਿੰਦਾ ਵੀ ਮੇਰੇ ਕਰੇ ਕਰੇ ਨਹੀਂ ਕਰੇ ਨਾ ਕਰੇ।
ਤੇ ਫਿਰ ਤੂੰ
ਹੈਂ ਹੁਣ ਭੈਣੇ ਮੈਂ ਤਾਂ ਐਂ ਸੋਚ ਲਿਆ ਪ੍ਰੀਤੋ ਵੀ ਅੱਡ ਹੁੰਨੀ ਆ ਪਰਾਂ, ਅੱਡ ਹੀ ਹੁੰਨੀ,
ਹਾਂ ਮੈਂ ਇਹੀ ਗੱਲ ਤੈਨੂੰ ਮੈਂ ਕਹਿੰਦੀ, ਫਿਰ ਤੂੰ ਚੁੱਪ ਕਰਕੇ ਅੱਡ ਕਰ ਦੇ, ਜਦੋਂ ਆਪੇ ਕਮਾ ਕੇ ਪਕਾ ਕੇ ਖਾਣੀਆਂ ਪੰਗਾ ਫੇਰ ਹੀ ਇਹਨੂੰ ਪਤਾ ਲੱਗੂਗਾ।
ਫੇਰ ਹੀ ਪਤਾ ਲੱਗੂ। ਹਾਂ
ਹੁਣ ਉਹਨੂੰ ਚੰਗਾ ਚੋਖਾ ਖਾਣ ਨੂੰ ਮਿਲਦਾ, ਚੰਗੇ ਕੱਪੜੇ ਲੀੜੇ ਧੋਤੇ ਮਿਲ ਜਾਂਦੇ ਆ ਵਾਸ਼ਿੰਗ ਮਸ਼ੀਨ 'ਚ, ਤੇ ਉਹਨੂੰ ਕੀ ਭਈ ਕੰਮ ਕਰਨ ਦੀ ਲੋੜ ਹੈਗੀ।
ਅੱਜ ਮੈਂ ਤਾਂ ਪਤਾ ਨਹੀਂ ਕਿਵੇਂ ਚੁੱਪ ਰਹਿ ਗਈ।
ਹਾਂ।
ਤੜਕੇ ਤੜਕੇ ਜਵਾਕੜੀ ਨੇ ਕਹਿਤਾ ਹੋਣਾ ਵੀ ਚਾਚੀ ਮੈਗੀ ਬਣਾ ਕੇ ਖਾ ਲਈਏ, ਤੇ ਉਹ ਗੱਲਾਂ ਬੋਲੀ ਜਿਹੜੀਆਂ ਨਾ ਬੋਲਣੀਆਂ ਹੁਣ ਮੈਂ ਸੁਣੀ ਜਾਂਦੀ ਸੀ।
ਹੂੰ। ਹਾਂ।
ਮੈਂ ਯਾਰ ਕਾਹਨੂੰ ਤਿਉਹਾਰ ਦਿਨ ਕਲੇਸ਼ ਪਾਉਣਾ, ਇਹ ਤਾਂ ਸਿੰਗ ਮਿੱਟੀ ਖੜੀ ਰੱਖਦੀ ਹੈ ਸਾਰਾ ਦਿਨ।
ਉਹ ਕਹਿੰਦੇ ਹੁੰਦੇ ਆ ਨਾ ਉਹਦੇ ਆਪ ਦੇ ਔਲਾਦ ਨਹੀਂ ਨਾ ਹੈਗੀ ਗੀ, ਤਾਂ ਹੀ ਉਹਨੂੰ ਫਿਰ ਦੂਜਿਆਂ ਦੀ ਵੀ ਹੁਣ ਜਰੀ ਨਹੀਂ ਜਾਂਦੀ ਬੁਰੀ।
ਜਵਾਕਾਂ ਦਾ ਮੋਹ ਨਹੀਂ ਆਉਂਦਾ ਭੈਣੇ, ਮੋਹ ਨਹੀਂ ਆਉਂਦਾ ਹਨਾ।
ਹਾਂ ਮੋਹ ਨਹੀਂ ਆਉਂਦਾ।
ਹਾਂ
ਜਿਹਦੇ ਕਹਿੰਦੇ ਹੁੰਦੇ ਆ ਕੁੜੀ ਨਹੀਂ ਹੈਗੀ ਉਹਨੂੰ ਕੁੜੀ ਰੱਖਣ ਦਾ ਚੱਜ ਨਹੀਂ, ਜਿਹਦੇ ਮੁੰਡਾ ਨਹੀਂ ਹੈਗਾ ਉਹਨੂੰ ਕਹਿੰਦੇ ਹੁੰਦੇ ਆ ਕਿ ਮੁੰਡਾ ਰੱਖਣ ਦਾ ਚੱਜ ਨਹੀਂ, ਉਹ ਗੱਲ ਇਹਦੀ ਹੋ ਰਹੀ ਆ।
ਹਾਂ।
ਤੇ ਨਾ ਫਿਰ ਮੈਂ ਤਾਂ ਇਹ ਕਹਿੰਦੀ ਆ ਇਹਦੇ ਕੋਈ ਤਵੀਤ ਧਾਗਾ ਕਰਾ ਕੇ ਪਾ ਦੋ, ਹੁਣ ਤਾਂ ਸੁੱਖ ਨਾਲ ਇਹਨੂੰ ਕਿੰਨੇ ਸਾਲ ਹੋਣ ਵਾਲੇ ਹੈਗੇ।
ਨੀ ਭੈਣੇ, ਇਹਦਾ ਨਾ ਤਾਂ ਕੋਈ ਤਵੀਤ ਧਾਗਾ ਪਵਾਵੇ ਨਾ ਕੋਈ ਦਵਾਈ ਖਾਵੇ।
ਹਾਂ।
ਜਵਾਕ ਜੰਮਣ ਨੂੰ ਜੇ ਮਾੜਾ ਜਿਹਾ ਕੋਈ ਮੈਨੂੰ ਪੁੱਛ ਲੂਗਾ ਕਿ ਕੰਨ ਲਾ ਕੇ ਸੁਣਨ ਲੱਗ ਜੀ ਮੇਰੇ ਚੁਗਲੀਆਂ ਕਰਦੇ ਨੇ, ਵੀ ਇਹ ਚੁਗਲੀਆਂ ਕਾਹਦੀਆਂ ਨੇ, ਜੇ ਹੁਣ ਤੂੰ ਮੈਨੂੰ ਕਹਿਤਾ ਵੀ ਤਾਂ ਕੋਈ ਤਵੀਤ ਧਾਗਾ ਪਵਾ ਦੋ, ਤੇ ਹੁਣ ਕਹਿ ਦੂਗੀ ਚੁਗਲੀਆਂ ਲਾ ਕੇ ਗਈ ਹੈ ਤੈਨੂੰ।
ਹੂੰ।
ਲੈ ਦੱਸ ਕੀ ਕਰੀਏ।
ਫਿਰ ਤਾਂ ਇਹਦੀ ਗਲਤ ਗੱਲ ਆ।
ਹਾਂ
ਉਹ ਕਹਿੰਦੇ ਆ ਜਿਹੜੇ ਆਪਣੇ ਉਹ ਇੱਧਰ ਨਹੀਂ ਹੈਗਾ, ਕਿਹੜਾ ਪਿੰਡ ਵੱਜਦਾ ਆਹ, ਮੈਂ ਤਾਂ ਉਹਦਾ ਨਾਂ ਹੀ ਭੁੱਲ ਜਾਂਦੀ ਆ, ਚਕੇਰੀਆਂ ਕਿ ਕੀ ਆ, ਉੱਥੇ ਉਹ ਸੰਤ ਨਹੀਂ ਹੈਗਾ ਗਾ ਜਿਹੜੇ ਉਹ ਬੇਰੀ ਵਾਲੇ ਸੰਤ ਆ, ਕਹਿੰਦੇ ਆ ਕਿ ਉਹਦੇ ਜੇ ਲਿਆ ਕੇ ਧਾਗਾ ਪਾ ਦੇਣਾ ਤਾਂ ਮੁੰਡਾ ਹੀ ਹੁੰਦਾ ਹੁੰਦਾ ਗਾ। ਨਾਲੇ ਤੈਨੂੰ ਤਾਂ ਪਤਾ ਗਾ ਉਹ ਸੰਤਾਂ ਬਾਰੇ, ਤੇ ਤੈਨੂੰ ਤਾਂ ਚੰਗੀ ਤਰ੍ਹਾਂ ਗਈ ਵੀ ਉਹਨਾਂ ਦੇ ਡੇਰੇ ਤੇ ਦੋ ਚਾਰ ਵਾਰ, ਤੇ ਤੂੰ ਕਿਉਂ ਨਹੀਂ ਇਹਨੂੰ ਫਿਰ ਲੈ ਕੇ ਜਾਂਦੀ? ਸੁੱਡਲ ਤੂੰ ਆ ਜਮਾ।
ਮੇਰੀ ਗੱਲ ਸੁਣ ਪ੍ਰੀਤੋ, ਮੁੰਡਾ ਹੋਵੇ ਕੁੜੀ ਹੋਵੇ, ਗੱਲ ਕਰ ਢਿੱਡੋਂ ਤਾਂ ਫੁੱਟ ਤੇ ਹੈਂ।
ਹੂੰ।
ਆਪਾਂ ਨੂੰ ਤਾਂ ਹੁਣ ਦੇਖ, ਹੁਣ ਮੇਰੇ ਧੀ ਹੈਗੀ, ਐਡੀ ਵੱਡੀ ਹੋ ਰਹੀ ਹੈ ਭੈਣੇ, ਦੁਬਾਰੇ ਮੇਰੇ ਨਹੀਂ ਹੋਇਆ ਕੋਈ ਹੈਂ।
ਸਹੀ ਗੱਲ ਆ ਭੈਣੇ। ਹੂੰ।
ਚੱਲ ਮੈਨੂੰ ਤਾਂ ਐ ਮੇਰੀ ਧੀ ਤਾਂ ਹੈਗੀ ਆ।
ਧੀ ਤਾਂ ਹੈਗੀ ਆ, ਚਾਹੇ ਧੀ ਆ ਚਾਹੇ ਪੁੱਤ ਆ, ਪਰ ਕੁੱਖ ਤਾਂ ਕਹਿੰਦੇ ਹੁੰਦੇ ਆ ਸੁਲੱਖਣੀ ਹੋਈ।
ਹਾਂ ਹਾਂ, ਇਹਨੂੰ ਸੁੱਡਣ ਨੂੰ ਇਹ ਜਿਹਾ ਚੱਜ ਨਹੀਂ ਹੈਗਾ, ਇਹਨੂੰ ਤਾਂ ਬਸ ਸੁਰਖੀ ਲਾ ਲਈ, ਬਿੰਦੀ ਲਾ ਲਈ, ਟੌਰਾਂ ਫੇਰਾਂ ਪਾ ਕੇ ਗਲ 'ਚ ਚੁੰਨੀ ਐ ਫਿਰਦੀ ਰਹੂਗੀ ਖੁਸਰਿਆਂ ਵਾਂਗੂ।
ਨੀ ਭੈਣੇ, ਬਿੰਦੀ ਵੀ ਆ, ਸੁਰਖੀਆਂ ਸੂੰਬੇ ਉਹ ਉਹਦੀ ਸੌਂਦੇ ਆ ਜਦੋਂ ਘਰ-ਬਾਰ ਸੋਹਣਾ ਹੋਵੇ ਤੇ ਕੋਈ ਲਾਦ ਹੋਵੇ ਕੋਲੇ ਉਹਦੀ, ਅਗਲਾ ਕਹਿੰਦਾ ਵੀ ਭਈ ਹਾਂ ਚੱਲ ਵਧੀਆ ਘਰ ਦੀ ਕੁੜੀ ਆ, ਚੰਗਾ ਆਪਦਾ ਘਰ-ਬਾਰ ਬਣਾਈ ਬੈਠੀ ਆ, ਸੁੱਖ ਨਾਲ ਉਹਦੀ ਕੁੱਖ ਵੀ ਸੁਲੱਖਣੀ ਹੈਗੀ। ਆ ਬਿੰਦੀਆਂ ਕੱਲੀਆਂ ਕੀ ਕਰਨਗੀਆਂ? ਔਤਰੀ ਬੁੜੀ ਨੂੰ ਤਾਂ ਅੱਜ ਕੱਲ ਕੋਈ ਮੱਥੇ ਨਹੀਂ ਲਾਉਂਦਾ ਹੈਗਾ।
ਨੀ ਭੈਣੇ ਪੁੱਛਣਾ, ਇੰਨੇ ਸਾਲ ਹੋ ਗਏ ਵਿਆਹ ਨੂੰ, ਅੱਜ ਜੇ ਮੈਂ ਕਹਿ ਦੂੰਗੀ, ਕਿਉਂਕਿ ਮੇਰੇ ਤਾਂ ਐਸ਼ ਕਰਨ ਦੇ ਦਿਨ ਨੇ, ਐਂ ਕਰ ਕਰਕੇ ਕਹੂਗੀ ਮੇਰੇ ਮੂਹਰੇ ਹੋ ਕੇ ਐਸ਼ ਕਰਨ ਦੇ, ਹਜੇ ਐਸ਼ ਨਹੀਂ ਹੋਈਆਂ ਤਿੰਨ ਚਾਰ ਸਾਲਾਂ 'ਚ।
ਨਾ ਹਜੇ ਤੂੰ ਕਹਿ ਦੱਸ ਜਵਾਕੜੀ ਆ ਸੋਲਾਂ ਸਾਲ ਦੀ ਤੇ ਚਾਰ ਸਾਲ ਇਹਦੇ ਵਿਆਹ ਨੂੰ ਹੋਣ ਵਾਲੇ ਆ, ਹਜੇ ਐਸ਼ ਕਰਨ ਦੇ ਦਿਨ ਕਿਹੜੇ ਰਹਿ ਗਏ? ਵਿਆਹ ਤੋਂ ਬਾਅਦ ਤਾਂ ਕਹਿੰਦੇ ਹੁੰਦੇ ਆ ਨਾ ਬੁੜੀ ਨੂੰ ਅਕਲ ਆ ਜਾਂਦੀ ਆ। ਉਹ ਕਹਿੰਦੇ ਹੁੰਦੇ ਹੈਗੇ ਜਿਵੇਂ ਵੀ ਸੂਈ ਸੂਈ ਨਾਲ ਘਰ ਬੰਨੇ ਬੰਨਿਆ ਜਾਂਦਾ ਹੈਗਾ।
ਇਹ ਤਾਂ ਭੈਣੇ ਵਿਆਹ ਕਰਵਾ ਕੇ ਨਿਆਣੀ ਬਣ ਗਈ ਸਮੀ, ਗੀਗਲੀ ਬਣ ਜਾਂਦੀ ਹੈ ਜਮੀ। ਜੇ ਭੈਣੇ ਬੰਦਾ ਕਹਿੰਦੀ ਹੈ, ਮੈਂ ਉਹਨੂੰ ਕਹਿੰਦੀ ਹਾਂ ਕੰਮ ਨੂੰ ਤਾਂ ਮੇਰੇ ਵਾਲਾ ਕਹਿਣ ਦਾ ਬਹਿ ਜਾਣਾ, ਤੂੰ ਕੰਮ ਕਰ ਲੈ, ਜਿੱਥੇ ਸਾਰੇ ਕੰਮ ਕਰ ਲਏ ਉੱਥੇ ਤੇਥੋਂ ਚਾਹ ਦੀ ਘੁੱਟ ਨਹੀਂ ਬਣਦੀ ਹੈਂ।
ਆ ਬਾਈ ਦਾ ਤਾਂ ਮੈਨੂੰ ਪਤਾ ਹੀ ਆ, ਬਾਈ ਤਾਂ ਨਾ ਉਹਨੂੰ ਸਿਰ ਕਰਾਉਣੀ ਕਰਾਉਣੀ।
ਤੇ ਉਹਦੇ ਵਾਲੇ ਦਾ ਭੈਣੇ ਉਹਦੀ ਕਰਾਉਣੀ ਕਰਾਉਣੀ ਮੇਰ ਹੈਂ। ਮੈਂ ਤਾਂ ਇਕੱਲੀ ਰਹਿ ਗਈ ਘਰ ਦੇ ਵਿੱਚ।
ਤੇ ਤੂੰ ਬਾਈ ਨੂੰ ਕਹਿੰਦੀ ਕਿਉਂ ਨਹੀਂ ਹੈਗੀ ਵੀ ਤੂੰ ਬਾਲੀ ਉਹਦੀ ਹਮਾਇਤ ਜੀ ਕਰਦਾ ਰਹਿੰਦਾ, ਫਿਰ ਉਹਨਾਂ ਤੋਂ ਰੋਟੀਆਂ ਖਾ ਲਿਆ ਕਰ, ਕੰਮ ਨੂੰ ਤੈਨੂੰ, ਰੋਟੀ ਪਾਣੀ ਨੂੰ ਤੈਨੂੰ।
ਨਿਬੜ ਗਿਆ, ਉਹ ਐ ਨਹੀਂ ਬੋਲਦਾ ਵੀ ਤੂੰ ਚੱਲ ਉਹਨੂੰ ਆਇਆ ਵੀ ਨਿਆਣੀ ਆ, ਵੀ ਚੱਲ ਹਜੇ ਥੋੜੇ ਸਾਲ ਹੋਏ ਨੇ ਆਈ ਨੂੰ।
ਆ ਨਿਆਣੀ ਨਿਆਣੀ ਕਰਕੇ ਨਾ ਕਿਸੇ ਦਿਨ ਤੂੰ ਆਪਦੇ ਸਿਰ 'ਚ ਗਲੀਆਂ ਕਰਾਉਣ ਲੱਗ ਜਾਏਂਗੀ, ਮੁੜ ਕੇ ਅੱਗੇ ਪਿੱਛੇ ਝਾਕੇਂਗੀ। ਜਦੋਂ ਕਹਿੰਦੇ ਹੁੰਦੇ ਆ ਪਾਣੀ ਸਿਰ ਉੱਤੋਂ ਦੀ ਟੱਪ ਜੇ ਨਾ ਤਾਂ ਫਿਰ ਉਹ ਗੱਲ ਨਹੀਂ ਰਹਿੰਦੀ ਹੁੰਦੀ ਗੀ।
ਨਹੀਂ ਭੈਣੇ, ਮੇਰੇ ਤਾਂ ਕਿੱਦੇ ਦਾ ਟੱਪਿਆ ਪਿਆ, ਮੈਂ ਤਾਂ ਡੁੱਬਣ ਵਾਲੀ ਹੋ ਰਹੀ ਆ। ਮੈਂ ਤਾਂ ਹੁਣ ਅੱਡ ਕ ਹੋਊਂਗੀ, ਮੈਂ ਤਾਂ ਉਹਨੂੰ ਆਹ ਨਵਾਂ ਸਾਲ ਲੰਘ ਜਾਣ ਦੇ ਵੀ ਚੱਲ ਕਾਹਨੂੰ ਨਵੇਂ ਸਾਲ ਦੇ ਦੇਣਾ ਨਾ ਕੋਈ ਕਲੇਸ਼ ਪਾਉਣਾ ਗਾ। ਤੇ ਮੈਂ ਤਾਂ ਇਹਨੂੰ ਤੜਕੇ ਬਿਠਾ ਕੇ ਗੱਲ ਕਰਦੇ ਆ ਵੀ ਭਾਈ ਇਹਨੂੰ ਕਰਦੇ ਅੱਡ, ਨਾ ਮੈਨੂੰ ਚਾਹ ਦੀ ਘੁੱਟ ਦਿੰਦੀ ਆ, ਜੇ ਮੈਂ ਕੰਮ ਧੰਦਾ ਕਰਦੀ ਫਿਰੂੰ, ਜੇ ਮੈਂ ਬੱਠਲ ਉਧਰ ਗੋਹੇ ਸੁੱਟਦੀ ਫਿਰੂੰ, ਨਾ ਹੱਥ ਲਵਾਵੇ ਬੱਠਲ ਨੂੰ ਵੀ ਬੰਦਾ ਚਕਾਈ ਦੇਵੇ ਨਾਲ।
ਤੇ ਫਿਰ ਕਰਦੀ ਕੀ ਰਹਿੰਦੀ ਆ ਸਾਰਾ ਦਿਨ?
ਨਹੀਂ ਭੈਣੇ, ਹੁਣ ਮੈਂ ਤੈਨੂੰ ਕੀ ਕੀ ਗਿਣਿਆ, ਉਹ ਕੀ ਕਰਦੀ ਆ, ਮੈਨੂੰ ਤਾਂ ਕੋਈ ਭੇਤ ਹੀ ਨਹੀਂ ਆਉਂਦਾ। ਲੈ ਕੇ ਦੋ ਕੱਪੜੇ ਬਹਿ ਜੂਗੀ ਕੋਲੇ ਤੇ ਮਾਰਦੀਆਂ ਤੇ ਚੱਕ ਕੇ ਪੈੜੇ ਆਹ ਫੋਨ ਬਹਿ ਜੂਗੀ ਕੋਲੇ, ਐ ਕਰਕੇ ਐ ਕਰਕੇ ਗੱਲਾਂ ਮਾਰੀ ਜਾਊਗੀ, ਫਲਾਣੀ ਦਾ ਫੋਨ ਆ ਗਿਆ, ਮੇਰੀ ਫਲਾਣੀ ਫਰੈਂਡ ਦਾ ਫੋਨ ਆ ਗਿਆ।
ਨਹੀਂ ਕਿਤੇ ਊਂ ਤਾਂ ਨਹੀਂ ਕਿਸੇ ਆਪਦੇ ਅਮ, ਕੀ ਕਹਿੰਦੇ ਹੁੰਦੇ ਆ, ਊਂ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਪਰ ਫਿਰ ਵੀ ਅੱਜ ਕੱਲ੍ਹ ਪਤਾ ਨਹੀਂ ਹੁੰਦਾ ਤੀਵੀਂ ਦੀ ਅੱਖ ਬਦਲਦੀ ਦਾ। ਬਾਏ ਫਰੈਂਡ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਤਾਂ ਨਹੀਂ ਫੋਨ ਲਾਈ ਜਾਂਦੀ ਕਿਤੇ?
ਨਹੀਂ ਭੈਣੇ, ਫਰੈਂਡਾਂ ਫਰੂੰਡਾਂ ਨੂੰ ਕੁੜੀਆਂ ਕੜੀਆਂ ਨੂੰ ਕਹਿੰਦੀ ਰਹਿੰਦੀ ਆ, ਉਹ ਤਾਂ ਕੁੜੀਆਂ ਕੜੀਆਂ ਕੋਲੇ ਵਾਲੇ ਫੋਨ ਜੇ ਲਾਉਂਦੀ ਰਹਿੰਦੀ ਆ।
ਊਂ ਹੀ ਨਾ ਤੇਰੀਆਂ ਅੱਖਾਂ ਤੇ ਪਰਦਾ ਪਾਈ ਜਾਂਦੀ ਹੋਵੇ ਕਿਤੇ, ਫੋਨ ਕਿਸੇ ਮੁੰਡੇ ਨੂੰ ਲਾਈ ਜਾਂਦੀ ਹੋਵੇ।
ਨਹੀਂ ਪੜ ਗਿਆ ਆਪਾਂ ਪ੍ਰੀਤ, ਮੇਰੀ ਗੱਲ ਸੁਣ, ਮੈਂ ਤਾਂ ਹੁਣ ਨਾ ਤਾਂ ਮੈਂ ਉਹਦਾ ਫੋਨ ਚੱਕਾਂ ਨਾ ਆਪਾਂ ਕਹੀਏ, ਜੇ ਹੁਣ ਮੈਂ ਉਹਨੂੰ ਕਹਿੰਦੀ ਵੀ ਫੋਨ ਭਈ ਆਉਂਦੇ ਨੇ, ਅਗਲੀ ਮੈਨੂੰ ਐਂ ਨੀ ਪਤਾ ਕੀ ਕੀ ਕੁਛ ਸੁਣਾਉਣਗੇ ਵੀ ਤੂੰ ਕੀ ਟਿਊਸ਼ਨ ਲਾਉਣੀ ਆ ਇਹਨੂੰ, ਹਨਾ।
ਹੂੰ। ਹਾਂ,
ਆਪਾਂ ਕਾਹਨੂੰ ਕੁਛ ਕਹਿਣਾ।
ਸਹੀ ਗੱਲ। ਚੱਲ ਭੈਣੇ, ਮੈਂ ਤਾਂ ਨਾ ਤੇਰਾ ਦੁੱਖ ਸੁੱਖ ਸੁਣਨ ਆਈ ਸੀਗੀ ਤੇ ਮੈਂ ਕਿਹਾ ਤੂੰ ਚਾਹ ਦੀ ਘੁੱਟ ਤਾਂ ਬਸ, ਚਾਹ ਤਾਂ ਮੈਂ ਹੁਣੀ ਪੀ ਕੇ ਆਈ ਸੀਗੀ।
ਹਾਂ, ਨਹੀਂ ਚਾਹ ਦੀ ਘੁੱਟ ਬਣਾ ਲੈਣੀ।
ਮੈਂ ਨਾਲ ਤਾਂ ਗਈ ਸੀ ਗੁਰਦੁਆਰੇ ਮੱਥਾ ਟੇਕਣ, ਨਾਲੇ ਉਹ ਸਿੱਬੋ ਤਾਈ ਦਾ ਪਤਾ ਲੈ ਕੇ ਆਈ ਸੀਗੀ। ਮੈਂ ਕਿਹਾ ਤੂੰ ਤਾਂ ਗੇੜਾ ਨਹੀਂ ਮਾਰਿਆ ਹੋਗਾ, ਦਸ ਪੰਦਰਾਂ ਦਿਨ ਹੋ ਗਏ ਸੀ ਤੇ ਮੇਰਾ ਨਹੀਂ ਲੱਗਿਆ ਤੇਰੇ ਬਿਨਾਂ ਜੀ। ਮੈਂ ਕਿਹਾ ਚੱਲ ਜਾਂਦੀ ਜਾਂਦੀ ਮੈਂ ਤੇਰੇ ਕੋਲ ਜਾਈ ਆਵਾਂ। ਤੇ ਹੁਣ
ਨਹੀਂ ਮੈਥੋਂ ਤਾਂ ਅੱਜ ਗੁਰਦੁਆਰੇ ਵੀ ਨਹੀਂ ਜਾਇਆ ਗੱਲ, ਤੂੰ ਜਾਂਦੀ ਜਾਂਦੀ ਮੈਨੂੰ ਤਾਂ ਬੋਲ ਮਾਰ ਲੈਂਦੀ।
ਓਹੋ, ਮੇਰੇ ਤਾਂ ਦਿਮਾਗ ਚੋਂ ਨਿਕਲ ਗਈ ਇਹ ਗੱਲ।
ਹੋਰ
ਤੇ ਤੂੰ ਹੁਣ ਜਾਏ ਹੀ ਕੰਮ ਕਰਨ ਵੇੜ ਕੇ, ਅੱਜ ਤਾਂ ਭਾਵੇਂ ਸਾਰਾ ਦਿਨ ਜਦੋਂ ਮਰਜ਼ੀ ਜਾਏ।
ਨਹੀਂ ਜਾ ਕੇ ਆਉਂਗੀ, ਪਹਿਲਾਂ ਆਡਾ ਲਾਈ ਬੈਠੀ ਰਹੀ ਮੇਰੇ ਨਾਲ ਉਦੋਂ ਬਸ ਕਿਹੜੇ ਗੁਰਦੁਆਰੇ ਯਾਦ ਰਹਿੰਦੇ ਨੇ ਭੈਣੇ?
ਨਹੀਂ, ਇਹਨੂੰ ਇੰਨਾ ਵੀ ਨਹੀਂ ਲੱਖਣਾ ਹੈਗਾ ਵੀ ਅੱਜ ਨਵਾਂ ਸਾਲ ਆ ਵੀ ਚੱਲ ਨਹਾ ਧੋ ਕੇ ਗੁਰਦੁਆਰੇ ਜਾਂਦੇ। ਅੱਜ ਦੇ ਦਿਨ ਤਾਂ ਕਹਿੰਦੇ ਹੁੰਦੇ ਊਂ ਹੀ ਨਹੀਂ ਕਿਸੇ ਨੂੰ ਮਾੜਾ ਬੋਲਣਾ ਚਾਹੀਦਾ ਹੈਗਾ।
ਬੋਲਦੇ ਹੁੰਦੇ ਹਨਾ।
ਹਾਂ, ਚੱਲ ਕੋਈ ਨਾ, ਆ ਜੀ ਤੂੰ ਮਾਰ ਲਈ ਗੇੜਾ ਮੇਰੇ ਕੋਲ, ਫਿਰ ਮੈਂ ਤਾਂ ਚੱਲਦੀ ਆ, ਮੇਰਾ ਕੰਮ ਨਾ ਸਾਰਾ ਘਰੇ ਛੱਡ ਕੇ ਆਈ ਸੀਗੀ, ਮੈਂ ਕਿਹਾ ਚੱਲ ਪਹਿਲਾਂ ਮੈਂ ਨਹਾ ਧੋ ਕੇ ਜਾਈ।
ਹੋਰ ਚੱਲ ਕੋਈ ਨਾ, ਮੈਂ ਆਉਂਗੀ, ਤੈਨੂੰ ਬਾਕੀ ਦੀਆਂ ਗੱਲਾਂ ਘਰੀ ਦੱਸ ਕੇ ਆਉਂਗੀ। ਹੋਰ ਹੁਣ ਨਹੀਂ, ਮੇਰੀ ਗੱਲ ਸੁਣ, ਆ ਜਿਹੜਾ ਹੁਣ ਕਲੇਸ਼ ਪੈਂਦਾ ਹੈਗਾ, ਸਾਡੇ ਗੱਲਾਂ ਬਾਤਾਂ ਹੁੰਦੀਆਂ ਨੇ ਕਿ ਮੈਂ ਅੱਡ ਕਰੂੰਗੀ, ਕੀ ਕੁਛ ਕਹੂੰਗੀ ਬੰਦਿਆਂ ਨੂੰ, ਉਹ ਤੈਨੂੰ ਮੈਂ ਉੱਥੇ ਜਾ ਕੇ ਕਹਿ ਕੇ ਆਉਂਗੀ।
ਨਾ ਇਹ ਜੇ ਕੀ ਚੰਦ ਚੜਾਤਾ ਉਹਨੇ। ਹਾਂ,
ਹੁਣ ਤਾਂ ਮੇਰੇ ਗੋਲਾ ਬਣਾ ਪਿਆ ਰਹਿੰਦਾ ਢਿੱਡ 'ਚ, ਜਿੰਨੇ ਚਿਰ ਮੈਂ ਚਾਰ ਗੱਲਾਂ ਤੇਰੇ ਨਾਲ ਕਰਾਂ ਤੇ ਮੈਂ ਵੀ ਹੌਲੀ ਨਹੀਂ ਹੁੰਦੀ। ਤੇ ਹੁਣ ਅੰਦਰ ਬੈਠੀ ਹੋਣੀ, ਕੰਨ ਲਾ ਕੇ ਸੁਣੀ ਜਾਂਦੀ ਹੋਣੀ ਉਹ ਤਾਂ।
ਚੱਲ ਕੋਈ ਨਾ। ਨਾ ਮੈਂ ਜਾ ਕੇ ਨਾ ਮੈਂ ਉਹਦੇ ਕੋਲ ਪੁੱਛ ਲੈਣੀ ਉਹਦਾ।
ਨਹੀਂ ਕਾਹਨੂੰ, ਬਸ ਹੁਣ ਤੇ ਮੇਰੀ ਚੁਗਲੀਆਂ ਤੇਰੇ ਕੋਲ ਕਰਨ ਲੱਗ ਜੂਗੀ, ਤੂੰ ਮੇਰੇ ਕੋਲ ਕਰ ਗਈ ਪਹਿਲਾਂ ਹੈ, ਤੇ ਹੁਣ ਕਲੇਸ਼ ਪੈ ਜੂਗਾ ਫਿਰ, ਐਵੇਂ ਕੀ ਫਾਇਦਾ ਪ੍ਰੀਤ? ਉਧਰ ਉਧਰ ਦੀ ਗੱਲ ਕਹੀ ਜਾਂਦੀ ਆ ਨਾ, ਗੱਲ ਚੱਲਦੀ ਸੀ।
ਚੱਲ ਕੋਈ ਨਾ, ਚੱਲ ਤੂੰ ਆ ਜੀ ਫਿਰ, ਮਾਰ ਲਈ ਗੇੜਾ ਮੇਰੇ ਕੋਲ।
ਹਾਂ, ਕੋਈ ਨਾ, ਆਉਂਗੀ।
ਕਰ ਲੀਆਂ ਭੈਣੇ ਗੱਲਾਂ?
ਨੀ ਕੀ ਗੱਲਾਂ ਕਰ ਲਈਆਂ, ਉਹ ਤਾਂ ਵਿਚਾਰੀ ਮੈਨੂੰ ਗੁਰਦੁਆਰੇ ਦਾ ਕਹਿਣ ਆਈ ਸੀ, ਕਹਿੰਦੀ ਗੁਰਦੁਆਰੇ ਗਈ ਨਹੀਂ ਅੱਜ ਤੂੰ, ਨਵਾਂ ਸਾਲ ਸੀ।
ਤੂੰ ਬੱਸ ਕਰਿਆ ਕਰ, ਬੱਸ ਕਰਿਆ ਕਰ, ਢੱਕੀ ਰਿਹਾ ਕਰ। ਸਭ ਸੁਣਦੀ ਆ ਮੈਂ ਤੇਰੀਆਂ ਗੱਲਾਂ, ਮੈਂ ਉੱਪਰ ਹੀ ਬੈਠੀ ਸੀ, ਮੈਂ ਬੋਲੀ ਨਹੀਂ ਹੈਗੀ, ਸਭ ਸੁਣਦਾ ਸੀ ਮੈਨੂੰ।
ਕੀ ਕਹਤਾ ਫਿਰ ਉਹਨਾਂ ਨੂੰ?
ਕੀ ਕਹਿ ਤਾ? ਤੂੰ ਕਹਿੰਦੀ ਆ ਵੀ ਇਹਦੇ ਜਵਾਕ ਨਹੀਂ ਹੁੰਦਾ, ਜਵਾਕ ਨਹੀਂ ਹੁੰਦਾ, ਨਾ ਇਹ ਦਵਾਈ ਦਿੰਦੀ।
ਨਹੀਂ ਮੈਂ ਮਰ ਜਾ।
ਤੂੰ ਐਂ ਕਰ, ਮੇਰੀ ਗੱਲ ਸੁਣ, ਉਹਨੂੰ ਐਂ ਕਹਿ ਵੀ ਤੂੰ ਉਰੇ ਲੈ ਆ, ਮੈਂ ਤਾਂ ਚਲੀ ਜਾਨੀ ਆ, ਕੋਈ ਉਹ ਰਿਸ਼ਤਾ ਕਰਾ ਦੇਵੇ, ਦੇਖੂੰ ਜਦੋਂ ਤੈਨੂੰ ਸਾਲ ਦੇ ਵਿੱਚ ਹੀ ਜੰਮ ਕੇ ਦੇ ਦੂੰ ਫਿਰ।
ਹੋ ਗਿਆ ਉਹੀ ਕੰਮ ਜੇ ਤੋਂ ਮੈਂ ਡਰਦੀ ਸੀ, ਉਹੀ ਕੰਮ ਹੋ ਗਿਆ।
ਨਹੀਂ ਫਿਰ ਤੂੰ ਗੱਲਾਂ ਕਾਹਤੋਂ ਕਰਦੀ ਆ ਉਹਦੇ ਕੋਲੇ?
ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਪ੍ਰੇਤ ਉੱਤੇ ਬੈਠਾ, ਮੈਨੂੰ ਤਾਂ ਐਸੀ ਵੀ ਅੰਦਰ ਪਈ ਹੋਣੀ ਕਿਤੇ ਤੂੰ। ਮੈਂ ਕਾਹਨੂੰ ਚਾਰ ਗੱਲਾਂ ਕਰਨੀਆਂ ਸੀ ਵਿਚਾਰੀ ਨਾਲ।
ਜੇ ਤੁਹਾਨੂੰ ਨਹੀਂ ਸੀ ਪਤਾ ਨਾ, ਪਤਾ ਤਾਂ ਮੈਨੂੰ ਵੀ ਨਹੀਂ ਸੀਗਾ ਵੀ ਤੂੰ ਇਹੋ ਜਿਹੀ ਨਿਕਲੇਂਗੀ। ਜੇ ਮੈਨੂੰ ਐ ਪਤਾ ਹੁੰਦਾ, ਮੈਂ ਤਾਂ ਇਸ ਘਰ ਦੇ ਵਿੱਚ ਪੈਰ ਨਹੀਂ ਸੀ ਪਾਉਂਦੀ। ਉਦੋਂ ਤਾਂ ਕਹਿੰਦੀ ਸੀ ਹਾਂ ਮੇਰੀ ਭੈਣ ਹੀ ਲੱਗਦੀ ਆ ਤੂੰ, ਮੇਰੇ ਚਾਚੇ ਦੀ ਕੁੜੀ ਇੱਕ ਹੋਈ ਕਿ ਮੇਰੀ ਸਕੀ ਭੈਣ ਹੋਈ, ਮੈਂ ਤਾਂ ਤੈਨੂੰ ਆਪਦੇ ਪੱਲੇ ਪਵਾ ਕੇ ਲੈ ਕੇ ਜਾਂਦੀ ਆ, ਆਹ ਸਿਲਾ ਦਿੰਦੀ ਆ ਮੈਨੂੰ ਪੱਲੇ ਪਵਾ ਕੇ ਲੈ ਕੇ ਆਉਣ ਦਾ।
ਨੀ ਭੈਣੇ, ਹੈਗੀ ਤਾਂ ਚਾਚੇ ਦੀ ਧੀ ਐ, ਹੈ ਗੱਲ ਕਰ। ਮੈਂ ਤੈਨੂੰ ਐ ਨਹੀਂ ਕਹਿ ਕੇ ਲਈ ਸੀ ਵੀ ਤੇਥੋਂ ਮੈਂ ਕੋਈ ਕੰਮ ਨਹੀਂ ਕਰਾਉਂਦੀ, ਕੰਮ ਤਾਂ ਕਰਨਾ ਹੀ ਪਊਗਾ ਕਰਨਾ। ਇਹ ਤਾਂ ਤੂੰ ਗੱਲ ਆਹ ਮਾੜੀ ਐ ਤੇਰੀ, ਕੰਮ ਧੰਦੇ ਵਾਲੀ ਤਾਂ ਜਿਹੜਾ ਤੂੰ ਕਰਦੀ ਨਹੀਂ।
ਭੈਣੇ ਗੱਲ ਸੁਣਨਾ ਮੇਰੀ, ਮੈਂ ਤੈਨੂੰ ਸੌ ਦੀ ਇੱਕ ਸੁਣਾਉਣੀ ਆ, ਜਿੰਨਾ ਕੁ ਹੁੰਦਾ ਮੇਰੇ ਤੋਂ ਮੈਂ ਕਰੀ ਜਾਂਦੀ ਆ, ਮੈਂ ਅੱਡੀਆਂ ਚੱਕ ਕੇ ਫਾਹਾ ਨਹੀਂ ਲੈ ਸਕਦੀ ਹੈਗੀ। ਜਿਹੜਾ ਤੂੰ ਕੁਛ ਕਰਨਾ ਕਰ ਲੈ, ਜਿਹੜੇ ਘੋੜੇ ਭਜਾਉਣੇ ਆ ਭਜਾ ਲਾ ਤੂੰ, ਮੈਨੂੰ ਅੱਡ ਕਰਨਾ ਅੱਡ ਕਰ ਦੋ।
ਫਿਰ ਫਿਰ ਮੇਰੇ ਤਾਂ, ਮੇਰੀ ਗੱਲ ਸੁਣ ਲੈ, ਮੇਰੇ ਤਾਂ ਹੱਥ ਖੜੇ ਨੇਗੇ, ਆਪਦਾ ਅੱਡ ਹੋ ਜਾ ਬਸ।
ਕੋਈ ਨਾ ਫਿਰ ਬਾਈ ਨੂੰ ਕਹਿ ਦਿਆ ਕਰ, ਬਾਈ ਦੇ ਸਾਹਮਣੇ ਤੂੰ ਮਿਣਮਿਣ ਕਰਨ ਲੱਗ ਜਾਂਦੀ ਆ, ਉਹਦੇ ਸਾਹਮਣੇ ਬੋਲਿਆ ਕਰਨਾ ਫਿਰ।
ਮੈਂ ਉਸੇ ਸਾਹਮਣੇ ਹੀ ਬੋਲੂ ਹੁਣ, ਐ ਤਾਂ ਕਰ ਬਣਦੀ ਨਹੀਂ ਬਸ ਜਿਹੜਾ ਕੁਛ।
ਹਾਂ ਕੋਈ ਗੱਲ ਨਹੀਂ, ਫਿਰ ਅਸੀਂ ਕਿਹੜਾ ਘਾਟਾਂਗੇ ਜੇ ਤੂੰ ਉਹਦੇ ਸਾਹਮਣੇ ਕਹਿ ਸਕਦੀ ਹੈ, ਮੈਂ ਵੀ ਆਪਣੇ ਬੰਦੇ ਨੂੰ ਕਹਿ ਦੂੰਗੀ ਵੀ ਮੈਂ ਵੀ ਨਹੀਂ ਇਹਨਾਂ ਦੇ ਨਾਲ ਰਹਿ ਸਕਦੀ ਹੈਗੀ, ਮੈਂ ਤਾਂ ਹੁਣ ਅੱਡੀ ਠੀਕ ਆ।
ਬਸ ਠੀਕ ਆ ਬਸ।
ਹਾਂ ਆਪਦੀਆਂ ਦੋ ਪਕਾਵਾਂਗੇ ਦੋ ਖਾਵਾਂਗੇ, ਤਾਂ ਹੀ ਅਗਲਾ ਕਹਿੰਦਾ ਸਰੀਕਣੀ ਕਦੇ ਭੈਣ ਨਹੀਂ ਬਣ ਸਕਦੀ ਹੈਗੀ। ਤੂੰ ਤਾਂ ਉਹੀ ਸਰੀਕਣੀ ਦੀ ਸਰੀਕਣੀ ਹੋਈ ਰਹਿ ਗਈ। ਗੱਲ ਸੁਣ ਲੈ ਮੇਰੀ, ਕੱਲ ਨੂੰ ਇੱਥੇ ਨਾ ਜਦੋਂ ਜ਼ਮੀਨ ਵੰਡਾਂਗੇ ਤਾਂ ਜੇ ਇੰਨੀ ਕੁ ਚੀਜ਼ ਵੀ ਨਾ ਮੈਨੂੰ ਵੱਧ ਦੇਤੀ, ਤੂੰ ਮੈਨੂੰ ਕਹਿ ਦੀ, ਐਂ ਕਹੇਂਗੀ ਨਾ ਹੈ ਤਾਂ ਇਹ ਬਗਾਨੀ ਆ।
ਮੇਰੇ ਤਾਂ ਚੱਲ ਧੀ ਵੀ ਐ, ਪਹਿਲਾਂ ਜੰਮ ਤਾਂ ਲੈ ਕੁਛ।
ਕੋਈ ਗੱਲ ਨਹੀਂ, ਇੰਨਾ ਹੰਕਾਰ ਨਹੀਂ ਕਰੀਦਾ, ਇੰਨਾ ਉੱਪਰ ਨੂੰ ਨਾ ਥੁੱਕ। ਕਹਿੰਦੇ ਹੁੰਦੇ ਆ ਉੱਪਰ ਥੁੱਕਣ ਵਾਲਿਆਂ ਦੇ ਮੂੰਹ ਦੇ ਵਿੱਚ ਹੀ ਪੈਂਦਾ ਹੁੰਦਾ, ਨਾ ਬਾਹਲਾ ਬੋਲਿਆ ਕਰ, ਇੰਨਾ ਹੰਕਾਰ ਕਰਦੀ ਆਂਗੀ। ਧੀਆਂ ਪੁੱਤਾਂ ਦਾ ਕਾਹਦਾ ਹੰਕਾਰ ਹੈਗਾ? ਰੱਬ ਵੀ ਹੰਕਾਰ ਕਹਿੰਦੇ ਹੁੰਦੇ ਆ ਅਮ, ਢਾਉਂਦਾ ਫਿਰ ਮਿੰਟ ਲਾਉਂਦਾ ਹੁੰਦਾ।
ਲੈ ਚੱਲ, ਦੋ ਕੱਪੜੇ ਨੇ ਧੋਈ ਦਿੰਨੀ ਆ ਗੀ। ਹਾਏ ਪਾਣੀ।
ਭਾਈ, ਹੱਥ ਨਾਲ ਧੋਈ ਇਹਨੇ ਕੱਪੜੇ, ਮਸ਼ੀਨ ਨਾਲ ਤੇ ਧੋ ਲਾਂਦੀਗਾ।
ਕੀ ਕਰਾਂ ਬਾਈ, ਫਿਰ ਦੀਦੀ ਬੋਲਣ ਲੱਗ ਜਾਂਦੀ ਆ, ਕਹਿੰਦੀ ਕੀ ਦੋ ਕੱਪੜਿਆਂ ਨੂੰ ਮਸ਼ੀਨ ਲਾਉਣੀ, ਹੱਥ ਨਾਲ ਹੀ ਧੋ ਦੇ।
ਉਹ ਕਾਹਦੇ ਵਾਸਤੇ ਲਿਆਤੀ ਹੈਗੀ?
ਕੋਈ ਨਾ ਕੋਈ ਨਾ, ਦੋ ਕੱਪੜੇ ਧੋ ਲੈਣ ਦੇ, ਮਾਸਾ ਤਾਂ ਕੱਪੜੇ ਧੋਣ ਬੈਠੀ ਆ। ਅੱਜ ਤੂੰ ਕਹਿ ਦੇ ਇਹਨੂੰ, ਇਹ ਤਾਂ ਪਹਿਲੇ ਨਹੀਂ ਕੰਮ ਕਰਦੇ ਰਾਜ ਮਹਾਰਾਣੀ।
ਉਹ ਜੇ ਬਿਮਾਰ ਹੋ ਗਈ ਫੇਰ ਵੀ ਤੈਨੂੰ ਹੀ ਕਰਨਾ ਪਊ।
ਕੋਈ ਨਾ, ਅੱਜ ਤਾਂ ਕਰ ਲੈਣ ਦੇ। ਚਾਹ ਬਣਾਉਣੀ ਆ ਮੈਂ, ਚਾਹ ਦੀ ਘੁੱਟ ਪੀ ਲੂੰਗੀ।
ਠੰਡ ਲੱਗ ਗਈ ਫੇਰ ਇੱਧਰ ਚੱਕੀ ਫਿਰੇਂਗੀ, ਦਵਾਈਆਂ ਦਵਾਉਂਦੀ।
ਮੈਨੂੰ ਠੰਡ ਨੀ ਲੱਗਦੀ, ਤੈਨੂੰ ਇਹਦਾ ਜ਼ਿਆਦਾ ਹੇਜ ਆਉਂਦਾ।
ਉਹ ਫਿਰ ਉਹ ਤੇ ਕਿਉਂ ਲਾਇਆ ਵੀਹ ਹਜ਼ਾਰ ਰੁਪਇਆ? ਉਹਨੂੰ ਵੀ ਅੰਦਰ ਧਰ ਦੇ, ਤੂੰ ਵੀ ਹੱਥ ਨਾਲ ਧੋ ਲਿਆ ਕਰ ਫਿਰ।
ਹਾਂ, ਮੈਂ ਲੋਹੇ ਦੀ ਆ। ਹੱਥ ਨਾਲ ਧੋ ਲਿਆ ਕਰੋ। ਨਹੀਂ ਇਹ ਬੰਦੇ ਨੇ ਜਮਾ ਇਹ ਟੀਵੀ ਤੇ ਚੜਾ ਰੱਖੀ ਐ।
ਪਤਾ ਲੱਗੇ ਇਹਨੂੰ, ਦੇਖ ਤਾਂ ਸਹੀ। ਨਹੀਂ ਦੋ ਕੱਪੜਿਆਂ ਨੂੰ ਕਹਿੰਦੀ ਕਹਿੰਦੀ ਮਸ਼ੀਨ ਨਹੀਂ ਲਾਉਣੀ ਹੈਗੀ। ਦੱਸ ਬਾਈ ਦਾ ਚੰਗਾ ਗਾ, ਉਹ ਤਾਂ ਕਹਿੰਦਾ ਗਾ ਵੀ ਚੱਲ ਕਾਹਨੂੰ ਠੰਡ ਲੱਗ ਜੂਗੀ ਹੈ, ਉਹੀ ਉੱਤੇ ਪੈਸੇ ਲੱਗਣਗੇ। ਇਹ ਦੇਖ ਕਿੰਨੀ ਹੰਕਾਰੀ ਹੋਈ ਹੈਗੀ। ਐਂ ਕਹਿੰਦੀ ਆ ਨਹੀਂ ਹੱਥਾਂ ਨਾਲ ਹੀ ਧੋ, ਹੱਥਾਂ ਨਾਲ ਹੀ ਧੋ। ਦੱਸ ਚੱਲ ਕੋਈ ਨਾ, ਮੈਂ ਤਾਂ ਧੋ ਦਿੰਨੀ ਆ, ਤੂੰ ਧੋ ਕੇ ਦਿਖਾਈ ਮੈਨੂੰ। ਜਦੋਂ ਥੱਬਾ ਕੱਪੜਿਆਂ ਦਾ ਹੋਊਗਾ ਨਾ, ਫਿਰ ਮੈਂ ਉਦਣੇ ਕਹੂੰ ਵੀ ਅੱਜ ਤਾਂ ਲਾਈਟ ਨਹੀਂ, ਮੈਂ ਵੀ ਫਿਰ ਮੇਨ ਸੁੱਚ ਚੱਕੂੰਗੀ। ਇਹ ਵੀ ਕੀ ਜਾਣੂਗੀ ਵੀ ਅੱਜ ਤਾਂ ਲਾਈਟ ਨਹੀਂ ਆਈ, ਹੱਥਾਂ ਨਾਲ ਧੋ ਦੇ ਅੱਜ।
ਲਾ ਵੀ ਧੋ ਦੇ ਚੁੰਨੀ ਜੀ, ਗੋਹਾ ਕੂੜਾ ਸੁੱਟਦੀ ਆ ਜਦੋਂ, ਉਦੋਂ ਲਿਬੜ ਜਾਂਦੀ ਆ ਫਿਰ ਸਾਰੀ।
ਨੀ ਭੈਣੇ, ਕੋਈ ਰਹਿ ਨਾ ਜਾਵੇ ਕੱਪੜਾ ਹੁਣ, ਜੇ ਕੋਈ ਹੈਗਾ ਨਾ ਉਹ ਵੀ ਸਿੱਟ ਦੇ ਮੈਨੂੰ, ਧੋ ਦੂੰਗੀ ਮੈਂ।
ਕੋਈ ਨਾ ਕੋਈ ਨਾ, ਧੋ ਦੇ। ਤੇ ਮੈਂ ਮੱਚਦੀ ਐ।
ਮੱਚਣਾ ਤਾਂ ਹੈਗਾ ਹੀ ਆ, ਹੱਥ ਪਾਣੀ 'ਚ ਪਾ ਕੇ ਦੇਖ ਕਿੰਨਾ ਠੰਡਾ ਪਾਣੀ ਹੈਗਾ, ਜਿਹਦੇ ਨਾਲ ਕਹਿੰਦੀ ਆ ਕੱਪੜੇ ਧੋ ਦੇ।
ਲੈ ਅੱਜ ਤਾਂ ਵਾਹ ਬਈ ਵਾਹ, ਲੈ ਅੱਜ ਤਾਂ ਕੱਪੜੇ ਹੱਥ ਨਾਲ, ਕਮਾਲ ਕਰਤੀ ਅੱਜ ਤਾਂ।
ਨੀ ਭੈਣੇ ਕੀ ਕਰਾਂ,
ਕੀ ਹੋ ਗਿਆ?
ਪਤਾ ਕੀ ਆ, ਭੈਣ ਕਹਿੰਦੀ ਆ, ਕਹਿੰਦੀ ਵੀ ਤੂੰ ਐਂ ਕਰ, ਕਹਿੰਦੀ ਵੀ ਹੱਥ ਨਾਲ ਧੋ ਦੇ, ਚਾਰ ਤਾਂ ਕੱਪੜੇ ਨੇ, ਕਹਿੰਦੀ ਮਸ਼ੀਨ ਕਾਹਨੂੰ ਲਾਉਣੀ ਆ, ਕਹਿੰਦੀ ਐਵੇਂ ਬਿੱਲ ਆ ਜਾਂਦੇ ਨੇ ਹੁਣ ਇੰਨਾ। ਨਹੀਂ
ਨਾ ਮੇਰੀ ਗੱਲ ਸੁਣ, ਛੇ ਸੌ ਯੂਨਿਟ ਤਾਂ ਭਗਵੰਤ ਮਾਨ ਨੇ ਮਾਫ ਕੀਤੀ ਆ, ਤੇ ਬਿੱਲ ਤੁਹਾਨੂੰ ਆ ਕਾਹਦੇ ਨਾਲ ਜਾਂਦਾ? ਚਾਰ ਤਾਂ ਤੁਸੀਂ ਟੋਟਰੂ ਹੋ, ਕੋਈ ਤੁਹਾਡੇ ਆਈ ਨਹੀਂ, ਏਸੀ ਸਾਰਾ ਦਿਨ ਚੱਲੀ ਜਾਂਦੇ ਰਹਿੰਦੇ ਅਲੱਗ-ਅਲੱਗ ਕਮਰਿਆਂ 'ਚ ਹੈ, ਇੱਕ ਏਸੀ ਲੱਗਿਆ ਗਾ ਤੁਹਾਡੇ, ਤੇ ਉਹਨੂੰ ਤਾਂ ਨਾ ਐਂ ਰਹਿੰਦਾ ਗਾ ਵੀ ਆਪੇ ਹੱਥਾਂ ਨੇ ਮੱਥਾ ਮਾਰੀ ਜਾਵੇ। ਤੈਨੂੰ ਪਤਾ ਨਹੀਂ ਤੇਰੀਆਂ ਬਥੇਰੀਆਂ ਚੁਗਲੀਆਂ ਕਰਦੀ ਹੈ ਮੇਰੇ ਕੋਲੇ, ਲੱਗਦੀ ਹੈ ਵਿੱਚੋਂ ਤੇਰੇ ਤੇ ਐਂ।
ਹਾਏ ਮੈਂ ਮਰ ਜਾ, ਦੇਖ ਲਾ
ਤੇ ਹੋਰ ਕਹਿੰਦੀ ਇਹਨੇ ਤਾਂ ਜੰਮਣਾ ਨਹੀਂ ਸੂਣਾ ਨਹੀਂ ਹੈਗਾ, ਕਹਿੰਦੀ ਇਹ ਕਿ ਕਿੰਨੇ ਸਾਲ ਹੋ ਗਏ ਹਜੇ ਕੋਈ ਇਹਦੇ ਜਵਾਕ ਜੱਲਾ ਨਹੀਂ ਹੋਇਆਗਾ। ਬਥੇਰਾ ਕੁਛ ਬੋਲਦੀ ਆ, ਕਹਿੰਦੀ ਲਾ ਕੇ ਉਹੀ ਤਾਂ
ਦੇਖ ਲਾ ਭੈਣੇ। ਨਹੀਂ ਆਹ ਦੱਸ, ਇਹ ਗੱਲ ਕਹਿਣ ਦੀ ਬਣਦੀ ਆ ਹੈ ਵੀ ਤੂੰ ਗੱਲ ਦੱਸ, ਤੂੰ ਕਿਹੋ ਜੀ ਕਹਿੰਦੀ ਆ ਕਿ ਅਸੀਂ ਕਿਹਦਾ ਫੜ ਲਿਆਈਏ ਹੈ, ਜਦੋਂ ਰੱਬ ਦਊਗਾ ਉਦੋਂ ਲੈ ਲਾਂਗੇ ਅਸੀਂ।
ਭੈਣੇ ਆਏ ਜੇ ਅੱਜ ਕੱਲ ਸੋਚਦੇ ਹੋਣ ਲੋਕ ਤਾਂ ਕਿਉਂ ਘਰਾਂ 'ਚ ਕਲੇਸ਼ ਪੈਣ? ਇੱਕ ਨੂੰ ਗੱਲ ਨੂੰ ਨਾ ਚਾਰ ਕਰ ਦਵਾਂਗਾ ਤਾਂ ਘਰਾਂ 'ਚ ਲੜਾਈ ਹੁੰਦੀ ਹੈਗੀ।
ਦੇਖ ਲਾ, ਮੈਨੂੰ ਕਹਿੰਦੀ, ਮੈਨੂੰ ਲੋਕ ਕਹਿੰਦੀ ਆਪ ਆ ਕੇ ਕਹਿੰਦੇ ਨੇ, ਕਹਿੰਦੀ ਸਰੀਕਣੀਆਂ ਆਪ ਕਹਿੰਦੀਆਂ ਨੇ ਆ ਕੇ ਵੀ ਤੁਹਾਡੀ ਬਹੂ ਦੇ ਜਵਾਕ ਨਹੀਂ ਹੁੰਦਾ ਹੈਗਾ। ਕਹਿੰਦੀ ਮੈਂ ਕੀ ਜਵਾਬ ਦੇਵਾਂ, ਕਹਿੰਦੀ ਮੈਂ ਤਾਂ ਕਹਿੰਦੀ ਕਦੇ ਕੋਈ ਗੱਲ ਕਹਿੰਦੀ ਨਹੀਂ, ਕਹਿੰਦੀ ਕਿੰਨਾ ਕੁ ਅਗਲੇ ਨੂੰ ਟਾਲੀ ਜਾਵਾਂ। ਲੈ
ਊਂ ਹੀ ਲੱਗਦੀ ਆ ਬਥੇਰੀ ਚਤਰ ਚਲਾਕ ਉਹ, ਤੈਨੂੰ ਤਾਂ ਦੇਖਣ 'ਚ ਉਹਦੀ ਅੱਖ ਤੋਂ ਨਹੀਂ ਪਤਾ ਲੱਗਦਾ ਹੈਗਾ ਗਾ। ਜੇ ਜਿਹਾ ਇਹ ਜਿਹਾ ਬੰਦਾ ਹੁੰਦਾ ਨਾ ਚੁਗਲੀ ਚੱਪੇ ਵਾਲਾ, ਉਹਦਾ ਤਾਂ ਊਂ ਹੀ ਪਤਾ ਲੱਗ ਜਾਂਦਾ ਹੈਗਾ। ਬਥੇਰਾ ਕਹਿ ਦਿੰਦੀ ਹੈ ਕਿ ਸਾਡੇ ਤਾਂ ਸਾਰਾ ਦਿਨ ਮੇਕਅਪ ਥੱਪ ਕੇ ਇੰਨਾ ਇੰਨਾ ਆਏਂ ਫਿਰਦੀ ਰਹਿੰਦੀ ਹੈ ਟੌਰਾਂ ਕੱਢ ਕੇ ਕੰਮ ਨੂੰ ਕਦੇ।
ਨਹੀਂ ਬਸ ਕਰ ਭੈਣੇ, ਬਸ ਕਰ, ਬਸ ਕਰ, ਸਬਰ ਕਰ। ਜੇ ਕੋਈ ਗੱਲ ਤੇਰੇ ਕੋਲ ਕਰ ਦਿੰਦੇ ਆ, ਉਹਨੂੰ ਹਾਜ਼ਮੇ ਗੱਲ ਕਰ, ਰੋਟੀ ਵੀ ਤਾਂ ਹਾਜ਼ਮੇ ਕਰਦੀ ਆ।
ਨਹੀਂ, ਇਹ ਚ ਹਾਜ਼ਮੇ ਵਾਲੀ ਕਿਹੜੀ ਗੱਲ ਆ? ਮੈਂ ਤਾਂ ਇਹਨੂੰ ਚੰਗਾ ਸਮਝਾਈ ਜਾਂਦੀ ਸੀ, ਉਲਟਾ ਤੂੰ ਮੇਰੇ ਆ ਕੇ ਗੱਲ ਪੈ ਗਈ ਚਾਰੇ ਪੈਰ ਚੱਕ ਕੇ। ਜੋਗ ਨਾ ਬਾਹਰਲਾ ਜੋਗੀ ਸਿਰਦੇ ਨੇ, ਤਾਂ ਉਹ ਗੱਲ ਕਰਤੀ ਨਾ। ਜੇ ਤਾਂ ਮੈਂ ਦੋ ਗੱਲਾਂ ਦੁੱਖ ਸੁੱਖ ਇਹਦੇ ਨਾਲ ਕਰ ਲਿਆ, ਤਾਂ ਹੁਣ ਤੂੰ ਮੈਨੂੰ ਵੀ ਮਾੜੀ ਕਹਿਣ ਲੱਗ ਗਈ ਹੈਗੀ।
ਹੁਣ ਤਾਂ ਫਿਰ ਇਹਦੀ ਸੁਣਨੀਆਂ ਨੇ। ਆਹ ਦੁੱਖ ਸੁੱਖ ਨਹੀਂ ਹੈਗਾ ਜਿਹੜਾ ਤੂੰ ਕਰਦੀ ਐ, ਇਹ ਤਾਂ ਉਂਗਲਾਂ ਨੇ ਲਾਉਣੀਆਂ।
ਲੈ ਮੈਂ ਉਂਗਲ ਨੂੰ ਮੈਨੂੰ ਕਿੰਨੇ ਸਾਲ ਹੋ
ਉਂਗਲਾਂ ਤਾਂ ਉਦਣੇ ਵੀ ਲਾਉਂਦੀ ਸੀ, ਤੂੰ ਉਦਣੇ ਰੋਕਦੀ, ਉਦਣੇ ਕਿਉਂ ਨਹੀਂ ਰੋਕਿਆ? ਹੁਣ ਅਗਲਾ ਮੂੰਹ ਪਾ ਲੈਂਦਾ।
ਨਹੀਂ, ਹੁਣ ਤੂੰ ਮੇਰੇ ਕੰਨੀ ਹੈ ਕਿ ਇਹਦੇ ਕੰਨੀ ਆਇਆ, ਦੱਸ ਪਹਿਲਾਂ ਮੈਨੂੰ।
ਮੈਂ ਤਾਂ ਦੋਹਾਂ ਵਾਲੀ ਆ, ਜਦੋਂ ਉਦਣੇ ਤਾਂ ਰੋਕਿਆ ਨਹੀਂ ਇਹਨੂੰ, ਹੁਣ ਫਿਰ ਮੈਂ ਅੱਜ ਕਿਵੇਂ ਕਹਿ ਦੇਵਾਂ? ਅੱਜ ਜੇ ਉਹ ਮੇਰੇ ਕੋਲ ਦੋ ਘੜੀ ਬੈਠ ਗਈ, ਅੱਜ ਤੂੰ ਗਿੱਟ ਗਿੱਟ ਟੱਪਦੀ ਆ।
ਤੁਸੀਂ ਭੈਣੇ ਆਪਸ ਵਿੱਚ ਦੀ ਪਹਿਲਾਂ ਉਹਦਾ ਨਿਬੇੜਾ ਕਰ ਲਓ, ਮੈਂ ਤਾਂ ਚੱਲੀ ਆ ਘਰੇ। ਮੈਂ ਤਾਂ ਅੱਜ ਤੋਂ
ਮੈਂ ਤੈਨੂੰ ਦੱਸਦੀ,
ਮੇਰੀ ਗੱਲ ਸੁਣਦਾ, ਤੂੰ
ਬਾਅਦ ਤੁਹਾਡੇ ਘਰੇ।
ਤੂੰ ਮੇਰੀ ਗੱਲ ਸੁਣ ਨਾ।
ਤੂੰ ਵੀ ਚੰਗੀ ਨਹੀਂ ਹੈਗੀ ਮੈਂ- ਤੂੰ ਤੇ ਅੱਜ ਤੋਂ ਬਾਅਦ ਨਾ ਸਾਡੇ ਘਰੇ ਨਹੀਂ ਆਉਣਾ ਹੈਗਾ, ਸੁਣ ਗਿਆ?
ਮੇਰੇ ਪਿਓ ਦੀ ਬੁੜੀ।
ਹਾਂ, ਕਦੇ ਤੂੰ ਉਹਦੇ ਕਦੇ ਉਹ ਤੇਰੀ ਭੋਲੇ ਦੀ ਵੜਨ ਨਾ ਆਈ ਸਾਡੇ ਘਰੇ ਬੜੀ, ਅੱਜ ਤੋਂ ਬਾਅਦ ਸਾਡੇ ਘਰੇ ਨਾ ਵੜੀ।
ਬੂ ਮੈਂ ਮਰ ਜਾਣਾ ਕੁੱਤਿਆਂ ਦੀ, ਇਹ ਆ ਕੀ ਕਰਤਾ ਸੀਗਾ ਮੈਂ? ਇਹ ਤਾਂ ਦੋਨੀ ਆਪ ਤਾਂ ਇੱਕ ਮਿੱਕ ਹੋ ਗਈਆਂ ਤੇ ਮੈਨੂੰ ਕਹਿੰਦੀਆਂ ਕਿ ਤੂੰ ਸਾਡੇ ਘਰੇ ਕਲੇਸ਼ ਪਵਾਉਣੀ ਆ। ਮੈਂ ਤਾਂ ਆ ਬੰਨੇ ਹੱਥ, ਅੱਜ ਤੋਂ ਬਾਅਦ ਕੰਨਾਂ ਨੂੰ ਲਾਉਂਗੀ ਸੱਤ ਵਾਰੀ। ਮੈਂ ਨਹੀਂ ਅੱਜ ਤੋਂ ਬਾਅਦ ਤੁਹਾਡੇ ਘਰੇ ਆਉਂਦੀ ਹੈਗੀ। ਆਪ ਤਾਂ ਇੱਕ ਮਿੰਟ 'ਚ ਦੀ ਕਰਕੇ ਇੱਕ ਦੂਜੀ ਦੀਆਂ ਚੁਗਲੀਆਂ ਇੱਕ ਮਿੱਕ ਹੋ ਗਈਆਂ ਤੇ ਮੈਨੂੰ ਹਜੇ ਕਹਿੰਦੀਆਂ ਕਿ ਤੂੰ ਘਰਾਂ 'ਚ ਉਂਗਲੀ ਲਾਉਂਦੀ ਫਿਰਦੀ ਆ। ਕੋਈ ਗੱਲ ਨਹੀਂ, ਯਾਦ ਰੱਖਿਓ, ਹੁਣ ਨਾ ਜਿੱਦਣ ਵੀ ਲਾਈ ਇਹੋ ਜਿਹੀ ਸੀਖ ਲਾਉਂ, ਜੇ ਸਾਰਾ ਘਰ ਨਾ ਇਹ ਪਾੜ ਪਾੜ ਕੇ ਚੀਰ ਚੀਰ ਕੀਤਾ ਨਾ, ਤੁਸੀਂ ਵੀ ਕੀ ਪ੍ਰੀਤੋਂ ਨੂੰ ਯਾਦ ਰੱਖੋਗੇ।
ਹਾਏ ਹਾਏ, ਕਿੱਡੀ ਢੱਠੇ ਵਰਗੀ ਪਈ ਸੀ, ਬੇਬਚੜਾ ਕੇ ਪਾਰ ਗਈ। ਵਧੀਆ ਹੋਇਆ ਤਾਂ ਫੜ ਲਈ ਉਹ।
ਨੀ ਭੈਣੇ, ਫੜਨਾ ਤਾਂ ਹੈਗਾ ਹੀ ਸੀ, ਤੇਥੋਂ ਤਾਂ ਨਹੀਂ ਕੁਝ ਹੋਇਆ, ਤੂੰ ਤਾਂ ਬੋਲਣ ਜੋਗੀ ਹੋਈ ਆ। ਤਾਂ ਹੀ ਮੈਂ ਤੈਨੂੰ ਕਹਿੰਦੀ ਹੁੰਦੀ ਆ ਭੈਣੇ, ਸ਼ਰੀਕਾਂ ਨੂੰ ਵੀ ਜੇ ਆਪਾਂ ਮੌਕਾ ਦਿੰਦੇ ਆ ਨਾ ਗੱਲ ਕਰਨ ਦਾ, ਤਾਂ ਹੀ ਅਗਲੇ ਕਰਦੇ ਨੇ। ਜੇ ਤੂੰ ਹੁਣ ਉਦਣ ਹੀ ਉਹਦਾ ਮੂੰਹ ਕਹਿੰਦੇ ਦਾ ਬੰਦ ਕੀਤਾ ਹੁੰਦਾ, ਤਾਂ ਅੱਜ ਉਹ ਐ ਮੇਰੇ ਕੋਲ ਆ ਕੇ ਵੀ ਨਾ ਬੋਲਦੀ।
ਹਾਂ, ਗੱਲ ਤਾਂ ਤੇਰੀ ਸਹੀ ਹੈ ਕਰਨਾ।
ਹਾਂ, ਫਿਰ ਅਗਲੇ ਵੀ ਮੂੰਹ ਪਾ ਲੈਂਦੇ ਨੇ, ਅਗਲੇ ਨੂੰ ਐ ਹੋ ਜਾਂਦਾ, ਅਗਲਾ ਕਹਿੰਦਾ ਨਹੀਂ ਹੁੰਦਾ ਵੀ ਤੂੰ ਹੱਥ ਫੜਾ ਬੈਠ ਤਾਂ ਮੈਂ ਆਪ ਹੀ ਜਾਊਂਗਾ, ਉਹ ਗੱਲ ਇਹਨਾਂ ਦੀ ਹੁੰਦੀ ਹੈਗੀ।
ਹੋਰ ਲੈ, ਮੈਂ ਤਾਂ ਮੱਤ ਮਾਰੀ ਪਈ ਸੀ ਹੈ ਤੇ ਤੈਨੂੰ ਜਵਾਕੜੀ ਨੂੰ ਵੀ ਬਦੀਨ ਕਰੀ ਜਾਂਦੀ ਸੀ ਲੋਕਾਂ ਦੀਆਂ ਉਂਗਲਾਂ ਮਗਰ ਲੱਗ ਲੱਗ ਕੇ।
ਹਾਂ,
ਚੱਲ ਕੋਈ ਨਾ, ਇਹ ਤੋਂ ਬਾਅਦ ਮੈਂ ਤੇਰੇ ਨਾਲ ਲੜਦੀ ਨਹੀਂ। ਅੱਜ ਨਵਾਂ ਸਾਲ ਦਾ ਦਿਨ ਹੈ ਤੇ ਆਪਾਂ ਦੋਨੇ ਭੈਣ ਇੱਕ ਮਿੱਕ ਹੋ ਜਾਈਏ।
ਤਾਂ ਹੀ ਤਾਂ ਭੈਣੇ ਮੈਂ ਤੈਨੂੰ ਕਹਿੰਦੀ ਹੁੰਦੀ ਆ ਵੀ ਦਰਾਣੀ ਜਠਾਣੀ ਨਹੀਂ ਆਪਾਂ ਬਣਨਾ ਹੈਗਾ, ਆਪਾਂ ਤਾਂ ਭੈਣਾਂ ਭੈਣਾਂ ਬਣ ਕੇ ਰਹਾਂਗੇ ਤਾਂ ਕਿ ਲੋਕਾਂ ਦੇ ਮੂੰਹ ਵੀ ਬੰਦ ਹੋ ਜਾਣ।
ਹਾਂ, ਚੱਲ ਤੂੰ ਐਂ ਕਰ, ਕੱਪੜੇ ਧੋ ਕੇ ਸੁਕਾ ਦੇ ਤੇ ਮੈਂ ਚਾਹ ਬਣਾ ਕੇ ਲਿਆਉਣੀ ਵਧੀਆ ਜੀ।
ਕੋਈ ਨਾ ਕੋਈ ਨਾ ਭੈਣੇ, ਠੀਕ ਆ।
ਹਾਂ।
ਲੈ ਆ ਹੋਈ ਨਾ ਗੱਲ ਭੈਣਾਂ ਵਾਲੀ ਹੈ। ਜੇ ਹੁਣ ਕਹਿੰਦੇ ਹੁੰਦੇ ਆ, ਤੂੰ ਮੈਨੂੰ ਆਪਦੀ ਭੈਣ ਸਮਝੇਂਗੀ ਤਾਂ ਉਦੋਂ ਭਾਈ ਮੈਂ ਵੀ ਤੇਰੀ ਵੱਧ ਕੇ ਇੱਜ਼ਤ ਕਰੂੰਗੀ। ਆਹ ਲੋਕ ਹੀ ਨੇ ਜਿਹੜੇ ਪੜਾ ਪੜਾ ਮਾਰੀ ਜਾਂਦੇ ਹੁੰਦੇ ਨੇ, ਕਹਿੰਦੇ ਲੋਕਾਂ ਨੂੰ ਮੌਕਾ ਮਿਲਣਾ ਚਾਹੀਦਾ ਗੱਲਾਂ ਕਰਨ ਦਾ। ਚੱਲ ਕਿਰਨਾ, ਸਾਰਾ ਕੁਝ ਠੀਕ ਹੋ ਗਿਆ, ਨਵੇਂ ਸਾਲ ਤੇ ਸਾਰਾ ਕੁਝ ਵਧੀਆ ਹੋ ਗਿਆ। ਪ੍ਰਮਾਤਮਾ ਜਿਵੇਂ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਹੈ ਨਾ, ਸਭ ਦੇ ਘਰ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੀ।